ਸਟਾਈਲ ਸਟੇਟਮੈਂਟ ਬਣ ਚੁੱਕੇ ਨੇ ਸਪੈਕਸ। ਕਈ ਲੋਕਾਂ ਦੀ ਇਹ ਮਜਬੂਰੀ ਹੈ ਜਿਨ੍ਹਾਂ ਨੂੰ ਨਜ਼ਰ ਨਹੀਂ ਆਉਂਦਾ, ਜਿਨ੍ਹਾਂ ਦੀ ਕਈ ਦਿੱਕਤਾਂ ਹੁੰਦੀਆਂ, ਜਿਨ੍ਹਾਂ ਦੇ ਲਈ ਐਕਚੁਅਲ ਦੇ ਵਿੱਚ ਇੱਕ ਪ੍ਰੋਬਲਮ ਹੈ, ਉਸ ਤੋਂ ਛੁਟਕਾਰਾ ਕਿਵੇਂ ਪਾਇਆ ਜਾ ਸਕਦਾ ਹੈ and at the same time ਕਿ ਕਿਵੇਂ ਚਸ਼ਮਿਆਂ ਨੂੰ ਉਤਰਵਾਉਣ ਦੇ ਲਈ ਕਿਹੜੀ ਕਿਹੜੀ ਟੈਕਨੀਕਸ ਹੈ ਜਿਸ ਨੂੰ ਅਸੀਂ ਲੈ ਸਕਦੇ ਹਾਂ?
ਬੱਚੇ ਦੀ ਉਮਰ 18 ਸਾਲ ਤੋਂ ਜ਼ਿਆਦਾ ਹੈ ਔਰ ਅੱਖਾਂ ਦੇ ਵਿੱਚ ਹੋਰ ਕੋਈ ਬਿਮਾਰੀ ਨਹੀਂ, ਤਾਂ ਉਹਦੇ ਵਾਸਤੇ ਲੇਜ਼ਰ ਵਿਧੀ ਦੇ ਨਾਲ ਪਰਮਾਨੈਂਟਲੀ ਚਸ਼ਮਾ ਉਤਰ ਸਕਦਾ ਹੈ।
ਸਭ ਤੋਂ ਵੱਡਾ ਮਿਥ ਕਿ ਅਸੀਂ ਬਰਸਾਤਾਂ ਦੇ ਵਿੱਚ ਆਪਣੀ ਅੱਖਾਂ ਦੇ ਨਾਲ ਕੋਈ ਆਪਰੇਟ ਕਰਵਾਉਣਾ ਹੈ, ਕੋਈ ਟ੍ਰੀਟਮੈਂਟ ਕਰਵਾਉਣੀ ਹੈ, ਉਸ ਨੂੰ ਕੈਰੀ ਫਾਰਵਰਡ ਕਰ ਸਕਦੇ ਜਾਂ ਨਹੀਂ?
ਮੌਸਮ ਦਾ ਕੋਈ ਵੀ ਐਸਾ ਲੈਣਾ ਦੇਣਾ ਨਹੀਂ ਅੱਜ ਕੱਲ੍ਹ ਦੇ ਆਪਰੇਸ਼ਨ ਦੇ ਵਿੱਚ, ਜਿਹੜਾ ਕਿ ਅੱਖਾਂ ਦੇ ਆਪਰੇਸ਼ਨ ਹੁੰਦੇ ਨੇ।
ਕੋਈ ਹੁਣ
ਤੁਸੀਂ ਆਪਰੇਸ਼ਨ ਕਰਵਾਓ ਆਪਦੇ ਹਿਸਾਬ ਦੇ ਨਾਲ, ਤੁਹਾਨੂੰ ਨਿਗਾਹ ਕਿਹੋ ਜਿਹੀ ਚਾਹੀਦੀ ਹੈ? ਤੁਸੀਂ ਕਹਿੰਦੇ ਹੋ ਮੈਨੂੰ ਦੂਰ ਤੇ ਵੀ ਚਾਹੀਦੀ ਹੈ, ਮੈਨੂੰ ਨੇੜੇ ਤੇ ਵੀ ਚਾਹੀਦੀ ਹੈ, ਮੈਂ ਕੰਪਿਊਟਰ ਤੇ ਵੀ ਕੰਮ ਕਰਨਾ, ਨਿਗਾਹ ਉਸ ਤਰ੍ਹਾਂ ਬਣੀ। ਪਰ ਤੁਸੀਂ ਕਹਿੰਦੇ ਹੋ ਕਿ ਨਹੀਂ ਤਾਂ ਮੈਨੂੰ ਨੇੜੇ ਤੇ ਹੋ ਜਾਵੇ, ਦੂਰ ਦਾ ਮੈਨੂੰ ਕੋਈ ਨਹੀਂ, ਇਹ ਉਸ ਤਰ੍ਹਾਂ ਵੀ ਕੀਤਾ ਜਾ ਸਕਦਾ ਹੈ।
ਕੋਈ ਲੈਣਾ 10 ਸਾਲ ਪਹਿਲੇ ਕਰਵਾਇਆ ਸੀ ਉਹਨਾਂ ਦੇ, ਹੁਣ ਨੰਬਰ ਵਾਪਸ ਆ ਗਿਆ ਪੁਰਾਣੀ ਟੈਕਨੋਲੋਜੀ ਨਾਲ। ਉਹ ਹੁਣ ਸੋਚਣਗੇ ਯਾਰ ਹੁਣ ਫਿਰ ਤੋਂ ਅਸੀਂ ਕਰਾਈਏ, ਪੰਗਾ ਲਈਏ ਅੱਖ ਨਾਲ ਜਾਂ ਨਾ ਲਈਏ।
ਪਰ ਦੁਬਾਰਾ ਅਗਰ ਆਵੇ ਤਾਂ ਅਸੀਂ ਰੀਟ੍ਰੀਟਮੈਂਟ ਕਰ ਐਨਹਾਂਸਮੈਂਟ ਪ੍ਰੋਸੀਜਰ ਕਰ ਸਕਦੇ ਹਾਂ, ਮਤਲਬ ਰੀਟ੍ਰੀਟਮੈਂਟ ਕਰ ਸਕਦੇ ਹਾਂ।
ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਅਸੀਂ ਜਦ ਫੋਨ ਸਕਰੋਲ ਕਰਦੇ ਆ ਤਾਂ ਇੱਕ ਸਟੇਟਮੈਂਟ, ਸਟਾਈਲ ਸਟੇਟਮੈਂਟ ਬਣ ਚੁੱਕੇ ਨੇ ਸਪੈਕਸ। ਕਈ ਲੋਕਾਂ ਦੀ ਇਹ ਮਜਬੂਰੀ ਹੈ ਜਿਨ੍ਹਾਂ ਨੂੰ ਨਜ਼ਰ ਨਹੀਂ ਆਉਂਦਾ, ਜਿਨ੍ਹਾਂ ਦੀ ਕਈ ਦਿੱਕਤਾਂ ਹੁੰਦੀਆਂ regarding reading, studying, but at the same time ਕੁਝ ਲੋਕ ਇਸ ਨੂੰ ਸਿਰਫ ਐਜ਼ ਅ ਫੈਸ਼ਨ ਟ੍ਰੈਂਡ we use ਕਰਦੇ ਨੇ। ਬਟ ਜਿਨ੍ਹਾਂ ਦੇ ਲਈ ਐਕਚੁਅਲ ਦੇ ਵਿੱਚ ਇੱਕ ਪ੍ਰੋਬਲਮ ਹੈ, ਉਸ ਤੋਂ ਛੁਟਕਾਰਾ ਕਿਵੇਂ ਪਾਇਆ ਜਾ ਸਕਦਾ ਹੈ and at the same time ਇਸ ਬਰਸਾਤਾਂ ਦੇ ਮੌਸਮ ਦੇ ਵਿੱਚ ਕਿਵੇਂ ਆਪਣੀ ਅੱਖਾਂ ਦਾ ਅਸੀਂ ਧਿਆਨ ਰੱਖ ਸਕਦੇ ਹਾਂ, ਤੇ ਕੀ ਸਭ ਤੋਂ ਵੱਡਾ ਮਿਥ ਕਿ ਅਸੀਂ ਬਰਸਾਤਾਂ ਦੇ ਵਿੱਚ ਆਪਣੀ ਅੱਖਾਂ ਦੇ ਨਾਲ ਕੋਈ ਆਪਰੇਟ ਕਰਵਾਉਣਾ ਜਾਂ ਕੋਈ ਟ੍ਰੀਟਮੈਂਟ ਕਰਵਾਉਣੀ ਹੈ, ਉਸ ਨੂੰ ਕੈਰੀ ਫਾਰਵਰਡ ਕਰ ਸਕਦੇ ਜਾਂ ਨਹੀਂ? ਇਹ ਸਾਰੇ ਕੁਐਸਚਨਸ ਦਾ ਅੱਜ ਆਨਸਰ ਮੈਂ ਤੁਹਾਡੇ ਕੋਲ ਲੈ ਕੇ ਆਈ ਹਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੀਟੀਸੀ, ਮੈਂ ਹਾਂ ਕੀਰਤੀ ਪਾਠਕ ਔਰ ਇਸੇ ਦੇ ਨਾਲ ਸਾਡੇ ਨਾਲ ਜੁੜੇ ਨੇ ਥਿੰਦ ਆਈ ਹਸਪੀਟਲ ਦੇ ਐਮਡੀ ਜੇਐਸ ਥਿੰਦ ਜੀ। ਇਹਨਾਂ ਦਾ ਨਾਮ ਦੁਆਬਾ ਬੈਲਟ ਦੇ ਵਿੱਚ ਬਹੁਤ ਜ਼ਿਆਦਾ ਲਿੱਤਾ ਜਾਂਦਾ ਹੈ। ਜਦ ਵੀ ਕਿਸੇ ਨੂੰ ਅੱਖਾਂ ਦੀ ਕੋਈ ਦਿੱਕਤ ਹੁੰਦੀ ਨਾ, ਤਾਂ ਇੱਕ ਨਾਮ ਸਾਹਮਣੇ ਆ ਹੀ ਜਾਂਦਾ ਹੈ, ਉਹ ਹੁੰਦਾ ਹੈ ਥਿੰਦ ਆਈ ਹਸਪੀਟਲ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਕਰਦੇ ਹਾਂ। ਸਰ, ਕਿਵੇਂ ਹੋ ਤੁਸੀਂ ਪਹਿਲੇ ਤਾਂ? ਤੇ ਬਰਸਾਤਾਂ ਚੱਲ ਰਹੀਆਂ ਅੱਜ ਕੱਲ, ਕੁਝ ਕਹਿੰਦੇ ਕਿ ਨਹੀਂ ਕਰਨਾ ਚਾਹੀਦਾ, ਅੱਖਾਂ ਦੇ ਨਾਲ ਪੰਗਾ ਨਹੀਂ ਲੈਣਾ ਚਾਹੀਦਾ। ਮੈਂ ਸਭ ਤੋਂ ਪਹਿਲਾਂ ਕੁਐਸਚਨ ਇਹੀ ਪੁੱਛੂੰਗੀ ਕਿ ਸਰ, ਇਹ ਗੱਲ ਸਹੀ ਹੈ ਜਾਂ ਨਹੀਂ?
ਕਿਸੇ ਹੱਦ ਤੱਕ ਪਹਿਲਾਂ ਇਹ ਠੀਕ ਹੋਇਆ ਕਰਦਾ ਸੀ। ਉਸ ਟਾਈਮ ਆਪਰੇਸ਼ਨ ਹੁੰਦੇ ਸੀ ਔਰ ਮਰੀਜ਼ ਨੂੰ ਘੱਟੋ ਘੱਟ ਇੱਕ ਹਫ਼ਤਾ ਹਸਪਤਾਲ ਦੇ ਵਿੱਚ ਰਹਿਣਾ ਪੈਂਦਾ ਸੀ, ਪੱਟੀ ਬੰਨ੍ਹਣੀ ਪੈਂਦੀ ਸੀ, ਉਸ ਤੋਂ ਬਾਅਦ ਵੀ ਆਰਾਮ ਕਰਨਾ ਪੈਂਦਾ ਸੀ। ਔਰ ਗਰਮੀ ਦੇ ਮੌਸਮ ਵਿੱਚ ਆਪਣੇ ਐਸੀਆਂ ਕੋਈ ਸਹੂਲਤਾਂ ਨਹੀਂ ਸੀ ਹੁੰਦੀਆਂ ਜਿਹਦੇ ਵਿੱਚ ਕਿ ਕਿਤੇ ਗਰਮੀ ਨਾ ਲੱਗੇ, ਪਸੀਨਾ ਆਉਣਾ, ਸਾਰਾ ਕੁਛ ਹੋਣਾ, ਉੱਥੇ ਇਨਫੈਕਸ਼ਨ ਦੇ ਡਰ ਰਹਿੰਦੇ ਸੀ।
ਹਾਂ, ਸਹੂਲਤਾਂ ਨਹੀਂ ਹੁੰਦੇ ਸੀ ਬੇਸਿਕਲੀ।
ਪਰ ਅੱਜ ਕੱਲ੍ਹ ਹੁਣ ਸਰਜਰੀ ਦੀਆਂ ਸਹੂਲਤਾਂ ਇੰਨੀਆਂ ਚੰਗੀਆਂ ਹੋ ਗਈਆਂ ਹਨ ਕਿ ਅਬ ਤੁਹਾਨੂੰ ਹਸਪੀਟਲ ਰਹਿਣਾ ਨਹੀਂ ਪੈਂਦਾ, ਤੁਹਾਨੂੰ ਪੱਟੀ ਕਰਨੀ ਨਹੀਂ ਪੈਂਦੀ, ਕੋਈ ਇੰਜੈਕਸ਼ਨ ਲੱਗਦਾ ਨਹੀਂ ਹੈ, ਕੋਈ ਟਾਂਕਾ ਨਹੀਂ ਲੱਗਦਾ। ਜਦੋਂ ਇਹ ਸਾਰੀਆਂ ਚੀਜ਼ਾਂ ਨਹੀਂ ਹੁੰਦੀਆਂ ਤਾਂ ਤੁਹਾਡੇ ਕੋਈ ਇਨਫੈਕਸ਼ਨ ਹੋਣ ਦਾ ਡਰ ਨਹੀਂ ਹੁੰਦਾ।
ਡਰ ਨਹੀਂ ਰਹਿੰਦਾ।
ਜਦੋਂ ਇਹ ਡਰ ਨਹੀਂ ਹੈ ਤਾਂ ਤੁਸੀਂ ਆਰਾਮ ਨਾਲ ਜੋ ਕੁਛ ਮਰਜ਼ੀ ਕਰ ਸਕਦੇ ਹੋ।
ਆਰਾਮ ਨਾਲ ਕਰ ਸਕਦੇ ਹੋ।
ਜੀ।
ਸਰ।
ਸੋ ਸਰਦੀ, ਗਰਮੀ, ਬਰਸਾਤ, ਮੌਸਮ ਦਾ ਕੋਈ ਵੀ ਐਸਾ ਲੈਣਾ ਦੇਣਾ ਨਹੀਂ ਹੈ ਅੱਜ ਕੱਲ੍ਹ ਦੇ ਆਪਰੇਸ਼ਨ ਦੇ ਵਿੱਚ, ਜਿਹੜਾ ਕਿ ਅੱਖਾਂ ਦੇ ਆਪਰੇਸ਼ਨ ਹੁੰਦੇ ਨੇ।
ਕੋਈ ਹੁਣ ਲੈਣਾ ਦੇਣਾ ਨਹੀਂ। ਹੁੰਦੇ ਨੇ। ਸੋ ਤੁਹਾਡਾ experience sir over the years ਹੈ, ਤਿੰਨ ਦਹਾਕਾਂ ਤੋਂ ਮੈਂ ਕਹਿ ਸਕਦੀ, more than 3 decades ਹੋਏ, More than 3 decades।
ਜੀ। More than 3 decades.
ਤੇ ਤੁਸੀਂ ਇੱਕ ਟਰਾਂਸਫਰਮੇਸ਼ਨ ਵੀ ਸਰ ਦੇਖੀ ਹੈ ਕਿ ਕਿਵੇਂ ਪਹਿਲੇ ਇੱਕ ਮੈਨੂਅਲੀ ਕੀਤਾ ਜਾਂਦੇ ਸੀ ਅੱਖਾਂ ਦੇ ਆਪਰੇਸ਼ਨ ਤੇ ਅੱਜਕੱਲ ਰੋਬੋਟਿਕ ਸਰਜਰੀਜ਼ ਕੀਤੀਆਂ ਜਾਂਦੀਆਂ, ਐਡਵਾਂਸਮੈਂਟ ਹੋ ਚੁੱਕੀ ਹੈ।
ਜੀ।
ਤੇ ਉਸ ਦੇ ਸਾਨੂੰ ਪ੍ਰੋਸ ਤਾਂ ਹੈਗੇ ਹੈਗੇ ਨੇ, ਕੁਝ ਇਦਾਂ ਦੀ ਚੀਜ਼ਾਂ ਵੀ ਜਿਨ੍ਹਾਂ ਦਾ ਇਹਤਿਆਤ ਵੀ ਰੱਖਣਾ ਪੈਂਦਾ ਸਾਨੂੰ, ਕਿ ਉਹ ਚੀਜ਼ਾਂ ਧਿਆਨ 'ਚ ਰੱਖਣੀ ਚਾਹੀਦੀਆਂ ਜਦੋਂ ਟ੍ਰੀਟਮੈਂਟ ਕਰਵਾਈਏ ਅਸੀਂ ਅੱਖਾਂ ਦੀ।
ਬਿਲਕੁਲ, ਜਦੋਂ ਤੁਸੀਂ ਕੋਈ ਟ੍ਰੀਟਮੈਂਟ ਕਰਵਾਉਣਾ ਤਾਂ ਉਸ ਤੋਂ ਪਹਿਲਾਂ ਤੁਹਾਨੂੰ ਹਮੇਸ਼ਾ ਸੋਚਣਾ ਚਾਹੀਦਾ ਹੈ ਔਰ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਔਰ ਅੱਜ ਕੱਲ੍ਹ ਹਸਪਤਾਲ ਦੇ ਵਿੱਚ ਇਹ ਬਹੁਤ ਹੀ ਧਿਆਨ ਰੱਖਿਆ ਜਾਂਦਾ ਹੈ ਕਿ ਮਰੀਜ਼ ਨੂੰ ਇਨਵੋਲਵ ਕੀਤਾ ਜਾਵੇ ਟ੍ਰੀਟਮੈਂਟ ਦੇ ਵਿੱਚ। ਇਹ ਨਹੀਂ ਕਿ ਪਹਿਲਾਂ ਜਦੋਂ ਤੁਸੀਂ ਆਉਂਦੇ ਸੀ, ਡਾਕਟਰ ਕੋਲ ਗਏ, ਉਹਨੂੰ ਕਹਤਾ ਜੋ ਕੁਛ ਮਰਜ਼ੀ ਕਰ ਦਿਓ ਜੀ।
ਹਾਂ, ਦੇਖ ਲਓ ਸਰ ਕੀ ਹੋਇਆ ਹੈ।
ਅੱਜ ਡਾਕਟਰ ਵੀ, ਅਸੀਂ ਵੀ ਇਹ ਕਹਿੰਦੇ ਕਿ ਨਹੀਂ ਜੀ, ਤੁਹਾਨੂੰ ਵੀ ਪਤਾ ਹੋਣਾ ਚਾਹੀਦਾ, ਤੁਹਾਡੀ ਵੀ ਨਾਲ ਸਲਾਹ ਹੋਣੀ ਚਾਹੀਦੀ, ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਤੁਹਾਨੂੰ ਮਿਲਣਾ ਕੀ ਹੈ, ਕਿਸ ਤਰ੍ਹਾਂ ਦੀ ਤੁਹਾਨੂੰ ਨਿਗਾਹ ਚਾਹੀਦੀ ਹੈ, ਕੀ ਕੁਆਲਿਟੀ ਹੋਣੀ ਚਾਹੀਦੀ ਹੈ, ਕਿ ਤੁਸੀਂ ਕੰਮ ਕੀ ਕਰਦੇ ਹੋ, ਤੁਹਾਡਾ ਕਿੱਤਾ ਕੀ ਹੈ ਔਰ ਕੀ ਤੁਸੀਂ ਇਹਦੇ ਨਾਲ ਖੁਸ਼ ਹੋਵੋਗੇ, ਤੁਹਾਡੀ ਜ਼ਰੂਰਤ ਕੀ ਹੈ।
ਹਾਂ, ਮਤਲਬ ਆਫਟਰ ਤੁਹਾਨੂੰ ਕਿਸ ਹਿਸਾਬ ਦੀ ਚੀਜ਼ ਚਾਹੀਦੀ ਹੈ।
ਉਹਦੇ ਹਿਸਾਬ ਨਾਲ ਉਹਦੇ ਹਿਸਾਬ ਦੇ ਨਾਲ ਅਸੀਂ ਉਹਦੀ ਨਿਗਾਹ ਨੂੰ ਕਸਟਮਾਈਜ਼ ਕਰਦੇ ਹਾਂ। ਜੀ, ਇਹ ਨਹੀਂ ਕਿ ਪਹਿਲੋਂ ਆ ਗਏ ਜੀ, ਠੀਕ ਹੈ ਜੀ, ਆਪਰੇਸ਼ਨ ਕਰ ਦਿੱਤਾ ਤਾਂ ਡੇਢ ਮਹੀਨੇ ਬਾਅਦ ਐਨਕ ਲੱਗੇਗੀ 10 ਨੰਬਰ ਦੀ, ਉਸ ਤੋਂ ਬਾਅਦ ਤੁਸੀਂ ਇੱਦਾਂ ਲਗਾ ਕੇ ਮੋਟੀ ਐਨਕ ਦੇਖ ਲਓ ਤਾਂ ਚੱਲ ਫਿਰ ਨਹੀਂ ਸਕਦੇ, ਖਾ ਪੀ ਨਹੀਂ ਸਕਦੇ।
ਹਾਂ, ਪਹਿਲੇ
ਹੁਣ ਤਾਂ ਤੁਸੀਂ ਆਪਰੇਸ਼ਨ ਕਰਵਾਓ ਆਪਦੇ ਹਿਸਾਬ ਦੇ ਨਾਲ, ਤੁਹਾਨੂੰ ਨਿਗਾਹ ਕਿਹੋ ਜਿਹੀ ਚਾਹੀਦੀ ਹੈ। ਤੁਸੀਂ ਕਹਿੰਦੇ ਹੋ ਮੈਨੂੰ ਦੂਰ ਦੀ ਵੀ ਚਾਹੀਦੀ ਹੈ, ਮੈਨੂੰ ਨੇੜੇ ਦੀ ਵੀ ਚਾਹੀਦੀ ਹੈ, ਮੈਂ ਕੰਪਿਊਟਰ 'ਤੇ ਵੀ ਕੰਮ ਕਰਨਾ, ਨਿਗਾਹ ਉਸ ਤਰ੍ਹਾਂ ਬਣੇਗੀ। ਔਰ ਤੁਸੀਂ ਕਹਿੰਦੇ ਹੋ ਕਿ ਨਹੀਂ ਤਾਂ ਮੈਨੂੰ ਨੇੜੇ ਦੀ ਹੋ ਜਾਵੇ, ਦੂਰ ਦਾ ਮੈਨੂੰ ਕੋਈ ਨਹੀਂ ਜੀ ਕੰਮ, ਇਹ ਉਸ ਤਰ੍ਹਾਂ ਵੀ ਕੀਤਾ ਜਾ ਸਕਦਾ।
ਕੋਈ ਲੈਣਾ ਦੇਣਾ। ਹੂੰ ਹੂੰ ਕਈ ਲੋਕਾਂ ਦੀ ਯੂਸੇਜ
ਤੁਸੀਂ ਕਹਿੰਦੇ ਹੋ ਕਿ ਮੈਂ ਕੰਪਿਊਟਰ 'ਤੇ ਕੰਮ ਕਰਨਾ ਤਾਂ ਮੇਰਾ ਤਾਂ ਉਹੀ ਕੰਮ ਹੈ, ਬਾਕੀ ਮੈਂ ਕੰਮ ਨਹੀਂ ਜੀ, ਬਸ ਇਹੀ ਕਰਨਾ, ਇਹ ਉਹ ਵੀ ਕੀਤਾ ਜਾ ਸਕਦਾ।
ਅੱਛਾ, ਕਸਟਮਾਈਜ਼ੇਸ਼ਨ ਪ੍ਰੋਪਰ।
ਮਤਲਬ ਹਰ ਤਰ੍ਹਾਂ ਦੀ ਨਿਗਾਹ ਨੂੰ ਤੁਹਾਨੂੰ ਕੀਤਾ ਜਾ ਸਕਦਾ, ਇਹ ਕਸਟਮਾਈਜੇਸ਼ਨ ਪ੍ਰੋਪਰ ਹੋ ਜਾਂਦੀ ਹੈ। ਹਾਂ, ਕੋਈ ਵੀ ਚੀਜ਼ 100% ਨਹੀਂ ਹੈ ਉਦੋਂ ਤੱਕ ਜਦੋਂ ਤੱਕ ਕਿ ਇੱਕ ਨੇਚਰਲ ਅੱਖ ਦੀ ਤਰ੍ਹਾਂ ਹਰ ਚੀਜ਼ ਸਾਡੇ ਕੋਲ ਨਹੀਂ ਮੁਹੱਈਆ ਹੋ ਜਾਂਦੀ। ਹਾਂ, ਕਮੀਆਂ ਹੁੰਦੀਆਂ ਨੇ, ਪਰ ਉਹ ਅਸੀਂ ਕਮੀਆਂ ਮਰੀਜ਼ ਨੂੰ ਪਹਿਲਾਂ ਦੱਸਦੇ ਹਾਂ ਕਿ ਤੁਹਾਨੂੰ ਇਹ ਮਨਜ਼ੂਰ ਹੈ।
ਹੂੰ ਹੂੰ
ਛੋਟੀ ਜਿਹੀ ਕਮੀ ਵਾਸਤੇ ਆਪਾਂ ਸਾਰੇ ਆਰਾਮ ਆਪਣੇ ਗਵਾ ਦਈਏ, ਉਹ ਕਿਉਂ? ਠੀਕ ਹੈ ਨਾ ਜੀ?
ਐਗਜ਼ੈਕਟਲੀ।
ਕੋਈ ਡਰਾਈਵਰ ਹੈ ਜਿਹਨੇ ਰਾਤ ਨੂੰ ਡਰਾਈਵ ਕਰਨਾ ਹੁੰਦਾ ਹੈ ਔਰ ਉਹਦਾ ਕਿੱਤਾ ਹੀ ਡਰਾਈਵਿੰਗ ਹੈ, ਤਾਂ ਉਹਦੇ ਵਾਸਤੇ ਡਿਫਰੈਂਟ ਟ੍ਰੀਟਮੈਂਟ ਹੋਏਗਾ। ਉਹ ਆਦਮੀ ਜਿਹਨੇ ਇੱਕ ਨਾਰਮਲ ਆਪਦੀ ਜ਼ਿੰਦਗੀ ਜੀਣੀ ਹੈ, ਉਹਦੇ ਵਾਸਤੇ ਅਲੱਗ ਹੈ।
ਅਲੱਗ ਹੈ।
ਕੋਈ ਗ੍ਰਹਿਣੀ ਹੈਗੀ ਜਿਹਨੇ ਆਪਣੇ ਰਸੋਈ 'ਚ ਵੀ ਕੰਮ ਕਰਨਾ ਹੈ, ਅਕਸਰ ਕਹਿੰਦੇ ਨੇ ਜੀ ਘਰੇ ਕੰਮ ਕਰਨਾ ਹੈ ਜੀ, ਕੋਈ ਗੱਲ ਨਹੀਂ, ਜਿਹੜਾ ਮਰਜ਼ੀ ਲੈਂਸ ਪਾ ਦਿਓ।
ਹੂੰ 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 ਹੂੰ
ਉਹਦੇ ਵਿੱਚ ਤਾਂ ਉਹਦੇ ਵਾਸਤੇ ਠੀਕ ਨਹੀਂ, ਕਿਉਂ? ਉਹਨੇ ਤੇ ਦਾਲ ਵੀ ਚੁਗਣੀ ਹੈ ਤੇ ਕੋਕੜੂ ਨਾਲ ਰਹਿ ਜਾਣਾ, ਘਰ ਦੇ ਸਾਰੇ ਤੰਗ ਕਰਨਗੇ, ਉਹਨੇ ਸਿਲਾਈ ਵੀ ਕਰਨੀ, ਉਹਨੇ ਬਟਨ ਵੀ ਲਗਾਉਣੇ, ਸੂਈ 'ਚ ਧਾਗਾ ਵੀ ਪਾਉਣਾ, ਉਹਨੇ ਦੂਰ ਵੀ ਦੇਖਣਾ ਹੈ, ਸਾਰੇ ਸਭ ਘਰ ਦੀ ਸਫਾਈ ਵੀ ਦੇਖਣੀ ਹੈ, ਔਰ ਉਹਦੇ ਵਾਸਤੇ ਤਾਂ ਉਹ ਚੀਜ਼ ਚਾਹੀਦੀ ਹੈ ਜਿਹਦੇ ਨਾਲ ਉਹ ਸਾਰਾ ਕੁਝ ਕਰ ਸਕੇ।
ਹੂੰ ਹੂੰ ਸਿਲਾਈਆਂ ਕਰਨੀ, ਸਭ ਕਰਨੀ। ਹੂੰ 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 ਸਾਰਾ ਕੁਝ ਕਰ ਸਕੇ।
ਸੋ ਇਹ ਕਹਿ ਦੇਣਾ ਕਿ ਨਹੀਂ ਇਹ ਯੈਸ।
ਲੋੜ ਨਹੀਂ ਹੈਗੀ।
ਸੋ ਹਰ ਬੰਦੇ ਦੀ ਜ਼ਰੂਰਤ ਆਪਣੀ ਆਪਣੀ ਹੈ। ਹਾਂ, ਕੋਈ ਹੋ ਸਕਦਾ ਹੈ ਕਿ ਜਿੱਦਾਂ ਆਫਿਸ ਵਿੱਚ ਕੰਮ ਕਰਨ ਵਾਲਾ ਬੰਦਾ ਹੈ, ਉਹਨੇ ਨੇੜੇ ਵੀ ਪੜ੍ਹਨਾ ਹੈ, ਕੰਪਿਊਟਰ ਤੇ ਵੀ ਕੰਮ ਕਰਨਾ ਔਰ ਦੂਰ ਤੇ ਵੀ ਦੇਖਣਾ ਹੈ।
ਹੂੰ ਹੂੰ ਹੂੰ
ਜਿਹੜਾ ਰਿਟਾਇਰ ਹੋ ਜਾਂਦਾ ਤਾਂ ਉਹਨੇ ਜ਼ਿਆਦਾਤਰ, ਹੁਣ ਤਾਂ ਕੰਪਿਊਟਰ ਦਾ ਵੀ ਸ਼ੁਰੂ ਹੋ ਗਿਆ, ਵਰਨਾ ਉਹਨੇ ਆਪਣੇ ਅਖਬਾਰ ਪੜ੍ਹਨੇ ਹੁੰਦੇ, ਨੇੜੇ ਦਾ ਕੰਮ ਕਰਨਾ ਔਰ ਦੂਰ ਦਾ ਕੰਮ ਤਾਂ ਬਿਲਕੁਲ ਡਿਫਰੈਂਟ ਤਰ੍ਹਾਂ ਦੀ Requirements ਹੋ ਗਈਆਂ।
ਦੂਰ ਦਾ ਕੰਮ। Different.
ਸੋ ਉਹਦੇ ਹਿਸਾਬ ਨਾਲ ਇਸ ਤਰ੍ਹਾਂ ਟ੍ਰੀਟਮੈਂਟ ਕੀਤਾ ਜਾਂਦਾ ਹੈ।
ਟ੍ਰੀਟਮੈਂਟ ਕੀਤਾ ਜਾਂਦਾ ਹੈ। ਸੋ ਇਸੇ ਦੇ ਨਾਲ ਸਰ, ਇੱਕ ਟ੍ਰੀਟਮੈਂਟ ਮੈਂ ਪੁੱਛਣਾ ਚਾਹੁੰਦੀ ਕਿ ਜੇ ਚਸ਼ਮਿਆਂ ਤੋਂ ਕਿਸੇ ਨੇ ਰਾਹਤ ਪਾਣੀ ਹੈ, ਕਿਉਂਕਿ ਅੱਜ ਕੱਲ ਇੱਕ ਹੋਰ ਚੀਜ਼ ਹੋ ਚੁੱਕੀ ਹੈ ਕਿ ਬੱਚਿਆਂ ਦੇ ਵਿੱਚ ਵੀ ਨੋ ਕਿ ਹਰ ਵੇਲੇ ਅਸੀਂ ਫੋਨ ਯੂਜ਼ ਕਰਦੇ ਹਾਂ, ਲੈਪਟਾਪ ਤੇ ਹੁੰਦੇ ਆ, ਕੰਪਿਊਟਰ ਸਿਸਟਮਸ ਹੁੰਦੇ, ਬਟ ਅਸੀਂ ਅੱਖਾਂ ਦਾ ਧਿਆਨ ਨਹੀਂ ਰੱਖ ਪਾਉਂਦੇ। ਸਭ ਤੋਂ ਪਹਿਲਾਂ ਤਾਂ ਪੁੱਛਾਂਗੇ ਕਿ ਉਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ ਔਰ ਸੈਕੰਡਲੀ ਕਿ ਕਿਵੇਂ ਚਸ਼ਮਿਆਂ ਨੂੰ ਉਤਰਵਾਉਣ ਦੇ ਲਈ ਕਿਹੜੀ ਕਿਹੜੀ ਟੈਕਨੀਕਸ ਹੈ ਜਿਸ ਨੂੰ ਅਸੀਂ ਲੈ ਸਕਦੇ ਹਾਂ, ਟ੍ਰੀਟਮੈਂਟਸ ਅਸੀਂ ਲੈ ਸਕਦੇ ਹਾਂ, ਜਿਸ ਨਾਲ ਚਸ਼ਮੇ ਉਤਰ ਸਕਦੇ ਨੇ?
ਪਹਿਲੇ ਤਾਂ ਜਿੱਦਾਂ ਤੁਸੀਂ ਪਹਿਲਾਂ ਕਿਹਾ ਕਿ ਅਕਸਰ ਅੱਜ ਕੱਲ੍ਹ ਲੋਕ ਹਰ ਕੰਮ ਕਰਦੇ ਨੇ ਜੀ, ਬੱਚੇ ਕੰਪਿਊਟਰ ਤੇ ਔਰ ਵੱਡੇ ਵੀ ਕੰਪਿਊਟਰ ਤੇ, ਔਰ ਅੱਜ ਕੱਲ੍ਹ ਮੋਬਾਈਲ ਹੈ ਜੀ।
Computer ਤੇ, phone ਤੇ।
ਮੈਂ ਦੇਖਿਆ ਕਿ ਤੁਸੀਂ ਅੱਜ ਕੱਲ੍ਹ ਤੇ ਮੋਬਾਈਲ ਦੇ ਉੱਤੇ ਹਫ਼ਤੇ ਬਾਅਦ ਆ ਜਾਂਦਾ ਜੀ ਸੰਡੇ ਨੂੰ ਕਿ ਤੁਹਾਡਾ ਪਿਛਲੇ ਹਫ਼ਤੇ ਮੋਬਾਈਲ ਦਾ ਯੂਜ਼ ਕਿੰਨਾ ਰਿਹਾ ਜੀ।
ਹਾਂ, ਉਹ ਪੂਰੀ ਟਰੈਕ ਹੋ ਜਾਂਦਾ ਹੈ।
ਬਿਲਕੁਲ ਜੀ, ਔਰ ਉਹਦੇ ਵਿੱਚ ਮੈਂ ਦੇਖਿਆ ਕਈ ਲੋਕ ਤਾਂ ਆ ਕੇ ਦੱਸਦੇ ਨੇ ਕਿ ਸਾਡਾ ਤਾਂ 12-13 ਘੰਟੇ 'ਚ ਹੁੰਦਾ ਜੀ ਇਸ ਤੇ। ਮਤਲਬ ਕੋਈ ਵੀ ਇੱਕ ਆਮ ਆਦਮੀ ਵੀ ਕੰਪਿਊਟਰ ਜਾਂ ਸਕਰੀਨ ਨੂੰ ਬਹੁਤ ਜ਼ਿਆਦਾ ਯੂਜ਼ ਕਰ ਰਿਹਾ। ਤਾਂ ਜਦੋਂ ਤੱਕ ਕਿ ਆਪਾਂ ਕੰਪਿਊਟਰ ਦੀ ਸਕਰੀਨ ਨੂੰ ਯੂਜ਼ ਕਰ ਰਹੇ ਤਾਂ ਆਪਣੇ ਅੱਖਾਂ ਦੇ ਵਿੱਚ ਪਰੇਸ਼ਾਨੀਆਂ ਹੁੰਦੀਆਂ ਨੇ ਔਰ ਸਾਡੇ ਕੋਲ ਮਰੀਜ਼ ਬਹੁਤ ਜ਼ਿਆਦਾ ਆਉਂਦੇ ਨੇ। ਉਹਦੇ ਵਾਸਤੇ ਅਸੀਂ ਸਾਰਿਆਂ ਨੂੰ ਕਹਿੰਦੇ ਹਾਂ ਕਿ ਤੁਸੀਂ 20-20 ਦਾ ਰੂਲ ਯਾਦ ਰੱਖੋ। 20-20।
Okay sir.
20/20, ਮਤਲਬ ਤੁਹਾਡੀ ਨਿਗਾਹ ਜਿਹੜੀ ਹੈਗੀ ਉਹ 20/20 ਹੋਣੀ ਚਾਹੀਦੀ, ਮਤਲਬ ਨਾਰਮਲ ਹੋਣੀ ਚਾਹੀਦੀ ਹੈ, ਦੂਰ ਵਾਸਤੇ ਵੀ ਤੇ ਨੇੜੇ ਵਾਸਤੇ ਵੀ। ਦੂਸਰੀ ਚੀਜ਼, ਜਦੋਂ ਤੁਸੀਂ ਸਕਰੀਨ ਤੇ ਕੰਮ ਕਰਨਾ ਤਾਂ ਆਪਣੀਆਂ ਅੱਖਾਂ ਨੂੰ ਤੁਸੀਂ 20 ਟਾਈਮਸ 1 ਮਿੰਟ ਦੇ ਵਿੱਚ ਬਲਿੰਕ ਕਰੋ।
ਇੱਕ ਮਿੰਟ ਦੇ ਵਿੱਚ 20 ਟਾਈਮਸ ਬਲਿੰਕ ਕਰਨਾ?
ਬਲਿੰਕ, ਇਹ ਨਾਰਮਲ ਬਲਿੰਕਿੰਗ ਹੈ, 15 to 20 times is normal blinking. So you have to remember to blink. ਦੂਸਰੀ ਚੀਜ਼, ਤੁਹਾਡੀ ਜਿਹੜੀ ਸਕਰੀਨ ਦੀ ਡਿਸਟੈਂਸ ਹੈਗੀ ਹੈ, ਕੰਪਿਊਟਰ ਦੀ ਸਕਰੀਨ ਦੀ ਡਿਸਟੈਂਸ ਤੁਹਾਡੇ ਅੱਖ ਤੋਂ ਕਰੀਬ ਕਰੀਬ 20 ਇੰਚ ਹੋਣੀ ਚਾਹੀਦੀ ਹੈ ਜੀ।
ਅੱਛਾ, ਮਤਲਬ ਇੰਨਾ ਡਿਸਟੈਂਸ ਹੋਣਾ ਚਾਹੀਦਾ, ਨਹੀਂ ਤਾਂ ਅੱਜਕੱਲ ਦੇ ਬੱਚੇ ਇਦਾਂ ਸਰ ਫੋਨ ਦੇਖਦੇ।
ਬਿਲਕੁਲ ਜੀ, ਬਿਲਕੁਲ ਜੀ, ਏਦਾਂ ਕਰਕੇ ਬੱਚੇ ਦੇਖ ਲੈਂਦੇ ਨੇ, ਪਰ ਉਹ this is bad because you are using lot of accommodation, so that should be avoided.
This is actually Avoided.
Okay. ਔਰ ਹਰ 20 ਮਿੰਟ ਤੋਂ ਬਾਅਦ ਤੁਹਾਨੂੰ ਆਪਦੀਆਂ ਅੱਖਾਂ ਨੂੰ ਘੱਟੋ ਘੱਟ 20 ਸੈਕਿੰਡ ਵਾਸਤੇ ਰੈਸਟ ਦੇਣਾ ਚਾਹੀਦਾ। ਸੋ ਹਰ 20 20 ਯਾਦ ਰੱਖੋ ਤੁਸੀਂ ਜੀ। ਔਰ ਇਦਾਂ ਹੀ ਜਦੋਂ ਤੁਸੀਂ ਕੰਪਿਊਟਰ ਤੇ ਕੰਮ ਕਰਦੇ ਹੋ ਜਾਂ ਟੀਵੀ ਦੇਖਦੇ ਹੋ, ਤਾਂ ਤੁਹਾਡੇ ਟੀਵੀ ਦੀ ਸਕਰੀਨ ਤੁਹਾਡੇ ਅੱਖਾਂ ਤੋਂ 20 ਡਿਗਰੀ ਥੱਲੇ ਚਾਹੀਦੀ ਹੈ। ਸਿੱਧੀ ਨਾ ਹੋਵੇ ਏਦਾਂ ਤਾਂ ਨੂੰ ਨਾ ਤੁਸੀਂ ਦੇਖੋ। ਜਿੱਦਾਂ ਏਦਾਂ ਦੇਖਾਂਗੇ ਤਾਂ ਤੁਸੀਂ ਦੇਖਦੇ ਹੋ ਅੱਖਾਂ ਬਹੁਤ ਜ਼ਿਆਦਾ ਖੁੱਲੀਆਂ ਹੋਈਆਂ ਨੇ।
ਪੂਰਾ straight।
ਜਦੋਂ ਤੁਸੀਂ ਏਦਾਂ ਦੇਖੋਗੇ ਤਾਂ ਤੁਹਾਡੀਆਂ ਅੱਖਾਂ ਥੋੜ੍ਹੀਆਂ ਘੱਟ ਖੁੱਲੀਆਂ ਹੋਣਗੀਆਂ। ਉਹਦਾ ਫਿਰ ਮੈਂ ਰੀਜ਼ਨ ਵੀ ਦੱਸ ਦਿਆਂ ਕਿ 20-20 ਦਾ ਕੀ ਉਹਦੇ 'ਚ ਹੁੰਦਾ ਕੀ, ਉਹ ਕਿਉਂ ਹੁੰਦਾ ਸਾਰਾ ਜੀ। ਸੋ ਆਪਾਂ ਕਈ ਵਾਰੀ ਪਿਕਚਰ ਦੇਖਣ ਜਾਂਦੇ ਸਿਨੇਮਾ ਥੀਏਟਰ ਦੇ ਵਿੱਚ, ਆਪਾਂ ਅਗਲੀ ਸੀਟ ਤੇ ਬੈਠ ਕੇ ਦੇਖੇ ਤਾਂ ਏਦਾਂ ਬੈਠ ਕੇ ਦੇਖਣਾ ਪੈਂਦਾ, ਪੂਰੀ ਸਕਰੀਨ ਨੂੰ ਏਦਾਂ ਦਾ ਦੇਖ।
ਜੀ ਜੀ
ਆਪਾਂ ਬਾਲਕਨੀ 'ਚ ਬੈਠ ਕੇ ਕਿੱਦਾਂ ਦੇਖਦੇ ਹਾਂ ਜੀ? ਉੱਪਰ ਬੈਠੇ ਹਾਂ, ਏਦਾਂ ਥੱਲੇ ਨੂੰ ਦੇਖਦੇ ਹਾਂ, ਸਟ੍ਰੇਟ ਜਾਂ ਥੋੜਾ ਥੱਲੇ ਦੇਖਦੇ।
ਬਿਲਕੁਲ ਸਟ੍ਰੇਟ ਹੁੰਦਾ। ਥੋੜਾ ਨੀਚੇ ਹੁੰਦਾ।
ਸੋ that ਵੇ ਤੁਹਾਡੀਆਂ ਅੱਖਾਂ ਘੱਟ ਓਪਨ ਹੁੰਦੀਆਂ ਨੇ। ਜਦੋਂ ਤੁਹਾਡੀਆਂ ਅੱਖਾਂ ਘੱਟ ਓਪਨ ਹੋਣਗੀਆਂ, ਔਰ ਅੱਜ ਕੱਲ੍ਹ ਸਾਰੇ ਹੀ ਡਰਾਈ ਐਟਮੋਸਫੇਅਰ ਦੇ ਵਿੱਚ ਜਦੋਂ ਰਹਿੰਦੇ ਨੇ ਜੀ, ਏਅਰ ਕੰਡੀਸ਼ਨ ਐਨਵਾਇਰਮੈਂਟ ਤੋਂ ਡਰਾਈ ਹੁੰਦੀ ਹੈ, ਉਹਦੇ 'ਚ ਇਵੈਪੋਰੇਸ਼ਨ ਜ਼ਿਆਦਾ ਹੋਏਗਾ ਟੀਅਰਸ ਦਾ।
ਜਦੋਂ ਟੀਅਰਸ ਦਾ ਇਵੈਪੋਰੇਸ਼ਨ ਜ਼ਿਆਦਾ ਹੋਏਗਾ, ਤੁਹਾਡੀ ਡਰਾਈਨੈਸ ਹੋਏਗੀ। ਜਦੋਂ ਤੁਸੀਂ ਬਲਿੰਕ ਘੱਟ ਕਰੋਗੇ, ਜਦੋਂ ਤੁਸੀਂ ਕੋਈ ਵੀ ਕੰਪਿਊਟਰ ਦੀ ਸਕਰੀਨ ਦੇਖਦੇ ਹੋ, ਕੋਈ ਚਲਦੀ ਚੀਜ਼ ਦੇਖਦੇ ਹੋ, ਤਾਂ ਬਲਿੰਕ ਰਿਫਲੈਕਸ ਘੱਟ ਜਾਂਦਾ, 6 to 8 ਤੇ ਆ ਜਾਂਦਾ ਜੀ। Instead of 15 to 20, it comes to 6 to 8 In 1 minute.
In 1 minute.
ਉਹਦੇ ਨਾਲ ਕੀ ਹੋਏਗਾ? ਤੁਹਾਡੇ ਫਿਰ ਟੀਅਰ ਫਿਲਮ ਜਿਹੜੀ ਉਹ ਅਨਸਟੇਬਲ ਹੋ ਜਾਂਦੀ ਹੈ, ਡਰਾਈ ਹੁੰਦੀ ਹੈ। ਤਾਂ ਉਹਦੇ ਨਾਲ ਫਿਰ ਤੁਹਾਡੇ ਅੱਖਾਂ ਦੇ ਵਿੱਚ ਇਰੀਟੇਸ਼ਨ ਹੁੰਦੀ ਹੈ। ਜਦੋਂ ਇਰੀਟੇਸ਼ਨ ਹੁੰਦੀ ਹੈ ਤਾਂ ਅਕਸਰ ਅਕਸਰ ਲੋਕਾਂ ਦੇ ਤੁਸੀਂ ਦੇਖੋ ਸਾਡੇ ਕੋਲ ਕੰਪਲੇਨ ਕਰਦੇ ਨੇ ਕਿ ਜੀ ਬੱਚਾ ਨਾ ਜੀ ਬੜਾ ਇੱਦਾਂ ਇੱਦਾਂ ਚਮਕਦਾ ਜੀ, ਕਈ ਵਾਰੀ ਬਸ ਇੱਦਾਂ ਦੇਖਦਾ ਫਿਰ ਇੱਦਾਂ ਇੱਦਾਂ ਚਮਕਦਾ ਔਰ ਇਹਦੇ ਅੱਖਾਂ 'ਚ ਪਾਣੀ ਵੀ ਆਉਂਦਾ।
ਹਾਂ ਹਾਂ
This is the reason ਕਿ ਉਹ ਬੱਚੇ ਲਗਾਤਾਰ ਦੇਖਦੇ ਰਹਿੰਦੇ ਨੇ, ਟੀਅਰ ਫਿਲਮ ਅਨਸਟੇਬਲ ਹੁੰਦੀ ਹੈ, ਉਹਦਾ ਕਰਕੇ ਉਹਨਾਂ ਦੇ ਡਰਾਈ ਸਪੌਟਸ ਬਣਦੇ ਨੇ। ਜਦੋਂ ਫਿਰ ਝਪਕਦੇ ਨੇ ਤਾਂ ਬਾਰ-ਬਾਰ ਝਪਕਣਾ ਤਾਂ ਉਹਦੇ ਨਾਲ ਇਰੀਟੇਸ਼ਨ ਹੁੰਦੀ ਹੈ ਤੇ then ਪਾਣੀ ਵਗਦਾ।
ਹੂੰ ਹੂੰ
ਸੋ ਅਲਟੀਮੇਟਲੀ ਅਗਰ ਆਪਾਂ ਉਹਦਾ ਧਿਆਨ ਨਹੀਂ ਰੱਖਦੇ ਤੇ ਉਹਦੇ ਨਾਲ ਸਟ੍ਰੇਨ ਹੋਣ ਲੱਗ ਪੈਂਦਾ ਅੱਖਾਂ ਦੇ ਉੱਤੇ, ਅੱਖਾਂ 'ਚ ਦਰਦ ਹੋਣ ਲੱਗ ਪੈਂਦਾ, ਨਾਲ ਸਿਰ ਦਰਦ ਹੋਣ ਲੱਗ ਪੈਂਦਾ ਤੇ ਐਕਸਟ੍ਰੀਮ ਦੇ ਵਿੱਚ ਬੱਚੇ ਕਈ ਵਾਰੀ ਡਿਪਰੈਸ਼ਨ 'ਚ ਵੀ ਚਲੇ ਜਾਂਦੇ ਨੇ, ਵੱਡੇ ਵੀ ਔਰ ਬੱਚੇ ਵੀ।
ਕਿਉਂਕਿ ਸਰ, ਆਬਵੀਅਸਲੀ ਵਿਜ਼ਨ ਘੱਟ ਹੋ ਗਈ ਤਾਂ ਡਿਪਰੈਸ਼ਨ ਆਬਵੀਅਸਲੀ ਵਨ ਸਟ੍ਰੈਸ ਪੈਂਦਾ।
ਸੋ ਇਸ ਚੀਜ਼ ਦਾ ਧਿਆਨ ਕਿਉਂਕਿ ਸਟ੍ਰੈਸ ਪੈਂਦਾ ਹੈ। ਸੋ ਅਗਰ ਆਪਾਂ 20-20 ਦਾ ਰੂਲ ਯਾਦ ਰੱਖਾਂਗੇ ਤੇ ਆਪਣੀਆਂ ਅੱਖਾਂ ਤੰਦਰੁਸਤ ਰਹਿਣਗੀਆਂ।
ਤੰਦਰੁਸਤ ਰਹਿਣਗੀਆਂ।
ਦੂਸਰਾ, ਤੁਸੀਂ ਚਸ਼ਮੇ ਦੀ ਗੱਲ ਕੀਤੀ ਸੀ।
ਚਸ਼ਮੇ ਦੀ
ਬੱਚਿਆਂ ਦੇ ਵਿੱਚ ਅਕਸਰ ਅਗਰ ਚਸ਼ਮੇ ਦੀ ਜ਼ਰੂਰਤ ਹੋਵੇ ਤਾਂ ਬੱਚਿਆਂ ਦੇ ਚਸ਼ਮਾ ਜ਼ਰੂਰ ਲਗਾਉਣਾ ਚਾਹੀਦਾ ਹੈ, ਘੱਟੋ ਘੱਟ ਜਿਹੜਾ ਹੈਗਾ 13-14 ਸਾਲ ਦੀ ਉਮਰ ਤੱਕ। ਉਸ ਤੋਂ ਬਾਅਦ ਅਗਰ ਬੱਚਾ ਚਸ਼ਮਾ ਨਾ ਲਗਾਉਣਾ ਚਾਹਵੇ ਔਰ ਨੰਬਰ ਜ਼ਿਆਦਾ ਹੋਵੇ ਤਾਂ ਕੰਟੈਕਟ ਲੈਂਸ ਲਗਾਏ ਜਾ ਸਕਦੇ ਹੈ।
ਉਹ ਵੀ
ਕਿਉਂਕਿ ਨੰਬਰ 18 ਸਾਲ ਦੀ ਉਮਰ ਤੱਕ ਜਦੋਂ ਤੱਕ ਬੱਚਾ ਵੱਧ ਰਿਹਾ, ਨੰਬਰ ਚੇਂਜ ਹੁੰਦਾ ਰਹਿੰਦਾ ਹੈ, ਉਹ ਸਟੇਬਲ ਨਹੀਂ ਹੁੰਦਾ। ਇਸ ਕਰਕੇ ਹਰ 6 ਮਹੀਨੇ ਬਾਅਦ ਨਿਗਾਹ ਚੈੱਕ ਕਰਵਾ ਕੇ ਬੱਚੇ ਦਾ ਚਸ਼ਮਾ ਚੇਂਜ ਕਰਾ ਦਿਓ ਅਗਰ ਨੰਬਰ ਚੇਂਜ ਹੋਇਆ ਤਾਂ।
ਚੈੱਕ ਕਰਵਾਉਣੀ ਹੂੰ ਹੂੰ
ਉਹਦੇ ਵਿੱਚ ਅਕਸਰ ਲੋਕ ਆ ਕੇ ਕਹਿੰਦੇ ਨੇ ਕਿ ਅਸੀਂ ਪੁੱਛਦੇ ਹਾਂ, ਕਦੋਂ ਚੈੱਕ ਕਰਾਇਆ ਸੀ ਜੀ? 3 ਸਾਲ ਪਹਿਲਾਂ ਚੈੱਕ ਕਰਾਇਆ ਸੀ ਔਰ ਬੱਚੇ ਨੂੰ ਹੁਣ ਦਿਸਦਾ ਨਹੀਂ ਹੈ। ਬੱਚੇ ਦੀ ਵਿਜ਼ਨ 6/60 ਹੁੰਦੀ ਹੈ। ਉਹਦੇ ਵਿੱਚ ਘਰਦਿਆਂ ਨੂੰ, ਬੱਚੇ ਨੂੰ ਵੀ ਔਰ ਸਕੂਲ ਦੇ ਵਿੱਚ ਵੀ ਸਾਰਿਆਂ ਨੂੰ ਧਿਆਨ ਰੱਖਣਾ ਪਏਗਾ।
Teachers should also be aware of the same.
First is parents.
Parents, ਹਾਂਜੀ।
Second is teacher.
Teachers.
ਬੱਚਾ ਤੇ ਕਈ ਵਾਰੀ ਨਹੀਂ ਉਹਨੂੰ ਪਤਾ ਹੁੰਦਾ ਕਿ ਮੈਨੂੰ ਸਾਫ਼ ਕੀ ਦਿਸਣਾ ਚਾਹੀਦਾ ਜੀ। ਔਰ ਕਈ ਵਾਰੀ ਬੱਚੇ ਵੀ ਦੱਸਦੇ ਨੇ ਜੀ। ਘਰ ਦੇ ਵਿੱਚ ਕਿੱਦਾਂ ਜੀ, ਅੱਜ ਕੱਲ੍ਹ ਅਕਸਰ ਲੋਕ ਕਹਿੰਦੇ ਨੇ ਜੀ ਉਹ ਟੀਵੀ ਦੂਰ ਬੈਠ ਕੇ ਦੇਖੋ, ਪਰ ਬੱਚੇ ਲਾਗੇ ਹੋ ਜਾਂਦੇ ਨੇ ਜੀ ਟੀਵੀ ਤੇ। ਇਹਦਾ ਕਾਰਨ ਕਿਉਂਕਿ ਉਹਨਾਂ ਨੂੰ ਦੂਰੋਂ ਸਾਫ਼ ਨਹੀਂ ਦਿਸਦਾ, ਇਸ ਕਰਕੇ ਲਾਗੇ ਜਾਣਗੇ।
ਕਿਉਂਕਿ ਉਹਨਾਂ ਲਾਗੇ ਜਾਣ ਲੱਗ ਪੈਂਦੇ।
ਇਹਦਾ ਮਤਲਬ ਨੰਬਰ ਚੇਂਜ ਹੋ ਗਿਆ।
ਹਾਂ ਹਾਂ
ਪਰ ਦੂਰ ਬੈਠ ਕੇ ਬੱਚਾ ਠੀਕ ਹੈ, ਮੰਨ ਗਿਆ ਤੁਹਾਡੀ ਗੱਲ ਨੂੰ, ਪਰ ਅੱਖਾਂ ਤੇ ਚੁੰਨੀਆਂ ਜਿਹੇ ਕਰਕੇ ਏਦਾਂ ਛੋਟੀਆਂ ਕਰਕੇ ਦੇਖੇ, ਇਹਦਾ ਮਤਲਬ ਨੰਬਰ ਚੇਂਜ ਹੋ ਗਿਆ।
ਹਾਂ ਹਾਂ ਚੇਂਜ ਹੋ ਚੁੱਕਾ ਹੈ।
Means parents have to be aware of Yes, ਅਗਰ ਇਹ ਦੇਖਣਾ ਇਦਾਂ ਦੀ ਐਬਨੋਰਮਲਿਟੀ ਹੈ ਤਾਂ ਬੱਚੇ ਦਾ ਚੈੱਕਅਪ ਕਰਾਉਣ।
Aware of it. ਹੂੰ ਹੂੰ
ਐਦਾਂ ਹੀ ਸਕੂਲ ਦੇ ਵਿੱਚ ਅਗਰ ਟੀਚਰ ਕਹਿੰਦੀ ਹੈ ਕਿ ਜੀ ਇਹ ਬੱਚਾ ਬਲੈਕ ਬੋਰਡ ਤੇ ਦੇਖ ਕੇ ਨਹੀਂ ਲਿਖਦਾ, ਗੁਆਂਢੀ ਦੀ ਬੁੱਕ ਦੇਖ ਕੇ ਲਿਖਦਾ, ਇਹਦਾ ਮਤਲਬ ਉਹਨੂੰ ਦੂਰੋਂ ਨਹੀਂ ਦਿਸਦਾ।
ਛੋਟੀ ਛੋਟੀ ਗੱਲਾਂ ਆ, ਮੈਂ ਐਕਚੁਅਲੀ ਕਹਿ ਰਹੀ, ਛੋਟੀ ਛੋਟੀ ਗੱਲਾਂ ਤੋਂ ਆਬਜ਼ਰਵੇਸ਼ਨ ਹੋਣੀ
This is the observation. ਸੋ ਉਹਦੇ ਵਿੱਚ ਫਿਰ ਆਪਣਾ ਸਕੂਲ ਦੇ ਚੈੱਕਅਪ ਜ਼ਰੂਰ ਕਰਾਓ। ਜਾਂ ਟੀਚਰ ਕਹਿੰਦੀ ਹੈ ਕਿ ਲਿਖਦਾ ਤਾਂ ਉਹ 'ਚ ਗਲਤੀਆਂ ਕਰਦਾ ਜੀ, ਮੀਨਸ ਉਹਦੀ ਆਈਸਾਈਟ ਵੀਕ ਹੈ।
ਹੂੰ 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 ਆਈਸਾਈਟ ਵੀਕ ਹੈ।
ਇਹ ਤਾਂ ਹੋ ਗਿਆ ਮਾਇਓਪੀਆ ਵਾਸਤੇ।
ਔਰ ਅਕਸਰ ਤੁਸੀਂ ਸੁਣਿਆ ਹੋਵੇਗਾ ਕਿ ਕਹਿੰਦੇ ਨੇ ਜੀ, ਆਹ ਬੱਚਾ ਤਾਂ ਬਿਲਕੁਲ ਨਲਾਇਕ ਹੈ ਜੀ, ਇਹਨੂੰ ਪੜ੍ਹਨਾ ਕੁਛ ਨਹੀਂ ਹੈ, ਪੜ੍ਹਦਾ ਨਹੀਂ ਹੈ ਜੀ, ਸ਼ੈਤਾਨੀ ਕਰਦਾ ਹੈ ਜੀ, ਬਾਹਰ ਖੇਡਦਾ ਰਹਿੰਦਾ ਹੈ ਔਰ ਬੱਚਿਆਂ ਨਾਲ ਲੜਦਾ ਹੈ ਜੀ। ਇਹਦਾ ਮਤਲਬ ਉਹਦੇ ਬੱਚੇ ਦੀ ਨਿਗਾਹ ਉਹਦੀ ਜ਼ਰੂਰ ਚੈੱਕ ਕਰਾਉਣੀ ਚਾਹੀਦੀ ਹੈ।
ਕਿ ਉਹਦਾ ਇੰਟਰਸਟ ਹੀ ਨਹੀਂ ਬੈਠ ਪਾ ਰਿਹਾ ਕਿਉਂਕਿ ਉਹ ਪੜ੍ਹ ਨਹੀਂ ਪਾ ਰਿਹਾ।
ਉਹਦਾ ਇੰਟਰਸਟ ਇਸ ਕਰਕੇ ਨਹੀਂ ਹੁੰਦਾ, ਅਕਸਰ ਉਹਨੂੰ ਹਾਈਪਰਮੈਟ੍ਰੋਪੀਆ ਪਲੱਸ ਦਾ ਨੰਬਰ ਹੁੰਦਾ ਹੈ, ਕਿਉਂਕਿ ਆਦਮੀ ਤਾਂ ਉਹੀ ਕੰਮ ਕਰੇ ਨਾ ਜਿਹੜਾ ਆਸਾਨੀ ਨਾਲ ਹੋ ਜਾਏਗਾ। ਉਹ ਜਦੋਂ ਪੜ੍ਹਨ ਲੱਗਦਾ ਤਾਂ ਉਹਨੂੰ ਜ਼ੋਰ ਪੈਂਦਾ ਤਾਂ ਉਹ ਪੜ੍ਹਦਾ ਨਹੀਂ ਹੈ। ਉਹ ਦੂਰ ਦੀਆਂ ਚੀਜ਼ਾਂ ਦੇਖਣ ਵਾਸਤੇ ਉਹਨੂੰ ਜ਼ੋਰ ਨਹੀਂ ਪੈਂਦਾ, ਤਾਂ ਦੂਰ ਦੀਆਂ ਚੀਜ਼ਾਂ ਦੇਖਦਾ ਹੈ ਜੀ।
ਦੇਖਦਾ।
ਇਸ ਕਰਕੇ ਐਕਸਟਰੋਵਰਟ ਹੁੰਦਾ ਹੈ, ਖੇਡਦਾ ਜ਼ਿਆਦਾ ਹੈ, ਲੜਦਾ ਉੜਦਾ ਜ਼ਿਆਦਾ ਹੈ, ਸ਼ੈਤਾਨੀ ਜ਼ਿਆਦਾ ਕਰਦਾ ਹੈ।
Extrovert।
ਅਗਰ ਔਰ ਆਪਾਂ ਨੂੰ ਕੀ ਕਹਿੰਦੇ ਨੇ? ਨਲਾਇਕ।
ਨਲਾਇਕ ਹੈ।
ਆਪਾਂ ਲੇਬਲ ਕਰਦੇ ਨੇ ਨਲਾਇਕ ਹੈ ਬੱਚਾ। ਸੋ ਬੱਚਾ ਜਿਹੜਾ ਤੁਹਾਨੂੰ ਲੱਗਦਾ ਨਲਾਇਕ ਹੈ, ਪਰ ਇੰਟੈਲੈਕਚੁਅਲ ਤਾਂ ਸਾਰਾ ਕੁਝ ਹੈ, ਉਹ ਵੀ ਇੰਟੈਲੀਜੈਂਟ ਹੈ। ਤੁਸੀਂ ਅਗਰ ਚਸ਼ਮਾ ਲਗਾ ਦੇ ਤਾਂ ਪੜ੍ਹਨ ਵੀ ਲੱਗ ਜਾਏਗਾ। ਸੋ ਬੱਚੇ ਦਾ ਚੈੱਕਅਪ ਜ਼ਰੂਰ ਕਰਾਉਣਾ ਚਾਹੀਦਾ।
Checkup ਜ਼ਰੂਰ ਕਰਾਉਣਾ।
ਅਗਰ ਚਸ਼ਮੇ ਦੀ ਜ਼ਰੂਰਤ ਹੋਵੇ ਤਾਂ ਚਸ਼ਮਾ ਜ਼ਰੂਰ ਲਗਾਉਣਾ ਚਾਹੀਦਾ।
ਜ਼ਰੂਰ ਲਗਵਾਉਣਾ ਚਾਹੀਦਾ। ਹੁਣ ਉਤਰਵਾਉਣ ਦੇ ਸਰ ਟੈਕਨੀਕਸ ਕਿਹੜੇ ਕਿਹੜੇ ਨੇ? ਲੇਜ਼ਰ ਕਿਹੜੀ ਟ੍ਰੀਟਮੈਂਟ ਹੋ ਸਕਦੀ ਜਿਹਨਾਂ ਅਸੀਂ ਚਸ਼ਮਾ 18 ਸਾਲ ਤੋਂ ਬਾਅਦ ਅਸੀਂ ਉਤਰਵਾ ਸਕਦੇ ਹਾਂ?
ਪਹਿਲਾਂ ਤਾਂ ਮੈਂ ਦੱਸਿਆ ਕਿ 12-13 ਸਾਲ ਤੱਕ ਤੇ ਜ਼ਰੂਰ ਲਗਾਉਣਾ ਚਾਹੀਦਾ ਚਸ਼ਮਾ।
ਜ਼ਰੂਰ ਲਗਵਾਉਣਾ
ਉਸ ਤੋਂ ਬਾਅਦ ਇਹ ਚਸ਼ਮਾ ਤਾਂ ਲਗਾਓ ਹੀ, ਅਗਰ ਨਹੀਂ ਲਗਾਉਣਾ ਚਾਹੁੰਦਾ ਬੱਚਾ ਤਾਂ ਤੁਸੀਂ ਕੰਟੈਕਟ ਲੈਂਸ ਲਗਾ ਸਕਦੇ ਹੋ। 18 ਸਾਲ ਤੋਂ ਬਾਅਦ ਜਦੋਂ ਬੱਚੇ ਦਾ ਨੰਬਰ ਸਟੇਬਲ ਹੋ ਜਾਵੇ ਔਰ ਬੱਚੇ ਦੀ ਉਮਰ 18 ਸਾਲ ਤੋਂ ਜ਼ਿਆਦਾ ਹੈ ਔਰ ਅੱਖਾਂ ਦੇ ਵਿੱਚ ਹੋਰ ਕੋਈ ਬਿਮਾਰੀ ਨਹੀਂ ਹੈ, ਤਾਂ ਉਹਦੇ ਵਾਸਤੇ ਲੇਜ਼ਰ ਵਿਧੀ ਦੇ ਨਾਲ ਪਰਮਾਨੈਂਟਲੀ ਚਸ਼ਮਾ ਉਤਰ ਸਕਦਾ ਹੈ।
ਅੱਛਾ, ਤੇ ਉਹ ਸੇਫ ਹੈ ਸਰ? ਕੋਈ ਸਟਿਚਸ ਇਦਾਂ ਦਾ ਕੁਝ? ਕਿ ਪਹਿਲੇ ਹੁੰਦਾ ਸੀ, ਹੁਣ ਤਾਂ ਮੈਨੂੰ ਲੱਗਦਾ ਨਹੀਂ ਕਿ there is anything like that.
ਕਹਿੰਦੇ ਕਿ आवश्यकता ही आविष्कार की जननी ਹੈ ਔਰ ਐਡਵਾਂਸਮੈਂਟ ਹੁੰਦੀਆਂ ਰਹਿੰਦੀਆਂ ਨੇ ਜੀ। Need is the mother of invention. ਸੋ ਪਹਿਲਾਂ ਇੱਕ ਟ੍ਰੀਟਮੈਂਟ ਹੁੰਦੀ ਜਿਹਨੂੰ ਅਸੀਂ ਕਹਿੰਦੇ ਸੀ ਆਰਕੇ, ਉਹਦੇ ਸਕਸੈਸ ਰੇਟ ਵਾਸ 63% ਓਨਲੀ। ਉਹੀ ਇੱਕ ਟ੍ਰੀਟਮੈਂਟ ਸੀ। ਉਸ ਤੋਂ ਬਾਅਦ ਪੀਆਰਕੇ ਆ ਗਈ, ਜਿਹੜਾ ਕਿ ਸਰਫੇਸ ਐਬਲੇਸ਼ਨ ਹੁੰਦਾ ਸੀ। ਉਸ ਤੋਂ ਬਾਅਦ ਲੇਸਿਕ ਆ ਗਈ, ਜਿਹੜੀ ਕਿ ਅਸੀਂ ਬਲੇਡ ਨਾਲ ਕਰਦੇ ਸੀ। ਉਹਦੇ ਚ ਕਮੀਆਂ ਹੁੰਦੀਆਂ ਸਨ, ਪਰ ਉਦੋਂ ਉਹੀ ਰੈਵਨਿਊ ਸੀ। ਉਹਨਾਂ ਨੂੰ ਦੂਰ ਕਰਨ ਵਾਸਤੇ ਬਲੇਡ ਫ੍ਰੀ ਲੇਸਿਕ ਆ ਗਈ, ਜਿਹਦੇ ਚ ਕਿ ਫਲੈਪ ਬਣਾਉਂਦੇ ਸੀ ਪਰ ਅਸੀਂ ਲੇਜ਼ਰ ਦੇ ਨਾਲ ਬਣਾਉਂਦੇ ਸੀ। ਉਹਦੇ ਚ ਕਮੀਆਂ ਹੋਰ ਘਟ ਗਈਆਂ। ਔਰ ਉਸ ਤੋਂ ਬਾਅਦ ਜਦੋਂ ਕਿ ਉਹਦੀਆਂ ਵੀ ਕਮੀਆਂ ਨੂੰ ਦੂਰ ਕਰਨ ਵਾਸਤੇ ਸਮਾਈਲ ਆ ਗਈ, that is lenticule based procedure, ਜਿਹਦੇ ਚ ਕਿ ਚੀਰਾ ਬਹੁਤ ਛੋਟਾ ਜਿਹਾ ਲੱਗਦਾ, ਟਾਈਨੀ 2 ਮਿਲੀਮੀਟਰ ਦਾ ਲੱਗਦਾ ਔਰ ਉਹਦੇ ਨਾਲ ਅੱਖ ਜਿੱਦਾਂ ਨਾਰਮਲ ਹੁੰਦੀ ਹੈ ਉੱਦਾਂ ਰਹਿੰਦੀ ਹੈ। ਇਹਦੇ ਨਾਲ ਨਾਲ ਅਗਰ ਸਮਾਈਲ ਵੀ ਨਹੀਂ ਹੋ ਸਕਦੀ ਤਾਂ ਫਿਰ ਇੱਕ ਹੋਰ ਟ੍ਰੀਟਮੈਂਟ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਜਿਹਦਾ ਨੰਬਰ ਬਹੁਤ ਜ਼ਿਆਦਾ ਹੋਵੇ ਜਾਂ ਕੋਰਨੀਆ ਥਿਨ ਹੈ ਜਾਂ ਹੋਰ ਕੁਝ, ਤਾਂ ਆਈਸੀਐਲ ਅਸੀਂ ਉਹਨੂੰ ਕਹਿੰਦੇ ਹਾਂ। ਇੱਕ ਤਰ੍ਹਾਂ ਦਾ ਲੈਂਸ ਹੁੰਦਾ ਹੈ ਜਿਹੜਾ ਅਸੀਂ ਨੇਚਰਲ ਆਈ ਦੇ ਅੰਦਰ ਨਾਰਮਲ ਲੈਂਸ ਦੇ ਨਾਲ ਹੀ ਫਿੱਟ ਕਰ ਦਿੰਦੇ ਹਾਂ। ਉਹ ਸਪਲੀਮੈਂਟ ਕਰਦਾ ਹੈ ਨਾਰਮਲ ਲੈਂਸ ਨੂੰ ਤੇ ਪਾਵਰ ਨੂੰ ਔਰ ਬੱਚਾ ਚਸ਼ਮੇ ਤੋਂ ਬਿਨਾਂ ਦੇਖ ਸਕਦਾ ਹੈ। ਸੋ ਬਹੁਤ ਸਾਰੀਆਂ ਟ੍ਰੀਟਮੈਂਟਸ ਹੈਗੀਆਂ ਨੇ ਜਿਹਦੇ ਬਾਰੇ ਆਪਾਂ ਵਿਸਤਾਰ ਚ ਗੱਲ ਕਰਾਂਗੇ।
ਸਰ, ਲੇਸਿਕ ਜਿਹੜੀ ਟ੍ਰੀਟਮੈਂਟ ਤੁਸੀਂ ਦੱਸ ਰਹੇ ਆ, ਹੁਣ ਜਿਹੜੀ ਟ੍ਰੀਟਮੈਂਟ ਹੋ ਸਕਦੀ ਹੈ, ਕੁਝ ਇਹ ਵੀ ਪਹਿਲੇ ਕਿਹਾ ਜਾਂਦਾ ਸੀ, ਤੁਸੀਂ ਕਿਹਾ ਕਿ ਹਾਂ, ਪਹਿਲੇ ਕਮੀਆਂ ਨੂੰ ਓਵਰਕਮ ਕਰ ਦਿੱਤਾ ਗਿਆ ਹੁਣ ਲੇਟੈਸਟ ਟੈਕਨੋਲੋਜੀ ਨਾਲ, ਤੇ ਵਾਪਸ ਜਿਹੜਾ ਨੰਬਰ ਆ ਜਾਂਦਾ ਸੀ, ਹੁਣ ਉਹਦੀ ਪੋਸਿਬਿਲਿਟੀ ਘਟ ਗਈ ਹੈ? ਜਿਹੜਾ ਕਈ ਵਾਰ ਕਹਿੰਦੇ ਸੀ 5 ਸਾਲ ਬਾਅਦ ਜਾਂ 4 ਸਾਲ ਬਾਅਦ ਬੰਦੇ ਦਾ ਨੰਬਰ ਵਾਪਸ ਆ ਗਿਆ ਹੈ, ਕਿਉਂਕਿ ਅਰਲੀ ਏਜ ਦੇ ਵਿੱਚ ਕਹਿੰਦੇ ਸੀ ਵਾਪਸ ਆ ਜਾਂਦਾ ਹੈ ਸਿਲੰਡਰੀਕਲ ਔਰ ਟੋਰਿਕ ਨੰਬਰ।
ਬਹੁਤ ਤੁਹਾਡਾ ਸਹੀ ਸਵਾਲ ਤੁਸੀਂ ਕੀਤਾ ਜੀ।
ਸਾਡੇ ਕੰਡੀਸ਼ਨਸ ਹੈਗੀਆਂ ਨੇ ਜੀ, ਜਦੋਂ ਅਸੀਂ ਨੰਬਰ ਚੈੱਕ ਕਰਕੇ ਜਦੋਂ ਅਸੀਂ ਆਪਰੇਸ਼ਨ ਵਾਸਤੇ ਐਡਵਾਈਸ ਕਰਦੇ ਹਾਂ, ਅਸੀਂ ਕਹਿੰਦੇ ਘੱਟੋ ਘੱਟ ਉਮਰ 18 ਸਾਲ ਹੋਣੀ ਚਾਹੀਦੀ ਹੈ। ਦੂਸਰੀ ਚੀਜ਼, there should not be appreciable change in the number, ਜਾਂ ਨੰਬਰ ਸਟੇਬਲ ਹੋਣਾ ਚਾਹੀਦਾ ਹੈ।
ਮਤਲਬ ਕਿੰਨੇ ਪੀਰੀਅਡ ਤੋਂ ਸਟੇਬਲ ਹੋਣਾ ਚਾਹੀਦਾ?
ਪਿਛਲੇ 1 ਸਾਲ ਦੇ ਵਿੱਚ ਕੋਈ ਐਪਰੀਸ਼ੀਏਬਲ ਚੇਂਜ ਨਹੀਂ ਆਉਣਾ ਚਾਹੀਦਾ।
ਇੱਕ ਸਾਲ ਤੋਂ।
0.25 this way or that way, not a big issue.
ਠੀਕ ਹੈ।
ਪਰ ਇਸ ਤੋਂ ਅਗਰ ਜ਼ਿਆਦਾ ਹੋਵੇ, 0.5 ਤੋਂ ਜ਼ਿਆਦਾ ਹੋਵੇ, ਤਾਂ ਫਿਰ ਆਪਾਂ ਨੂੰ ਵੇਟ ਕਰਨਾ ਚਾਹੀਦਾ ਹੈ।
ਕਿ ਸਟੇਬਲਾਈਜ਼ ਹੋ
ਜਦੋਂ ਸਟੇਬਲਾਈਜ਼ ਹੋ ਜਾਵੇ ਤਾਂ ਉਦੋਂ ਕਰ ਸਕਦੇ ਹਾਂ। ਦੂਸਰੀ ਚੀਜ਼, ਕਦੀ ਵੀ ਆਪਾਂ ਨੇਚਰਲ ਬਾਡੀ ਹੈ ਜੀ, ਆਪਾਂ ਬਿਲਕੁਲ ਸਟੇਬਲ ਨਹੀਂ ਹੁੰਦੇ ਹਮੇਸ਼ਾ, ਆਪਾਂ ਜਿੱਦਾਂ ਅੱਜ ਹੈਗੇ ਹਾਂ ਤਾਂ ਰਹਿ ਨਹੀਂ ਸਕਦੇ। ਔਰ ਅੱਖ ਵੀ ਆਪਣੇ ਇੱਕ ਸਰੀਰ ਦਾ ਹਿੱਸਾ ਹੈ, ਜਿਹਨੇ ਥੋੜਾ ਬਹੁਤ ਚੇਂਜ ਹੋਣਾ ਹੀ ਹੋਣਾ ਹੈ।
ਚੇਂਜ ਹੋਣਾ ਹੀ ਹੋਣਾ।
Minor change can always be there. ਅਸੀਂ ਹਮੇਸ਼ਾ ਇਹ ਕਹਿੰਦੇ ਹਾਂ ਕਿ we are going to make the patient independent of glasses, not 100% free. ਬੜਾ ਸੋਚਣ ਵਾਲੀ ਚੀਜ਼ ਹੈ ਜੀ। ਫਰੀਡਮ ਔਰ ਇੰਡੀਪੈਂਡੈਂਸ ਵਿੱਚ ਬਹੁਤ ਫਰਕ ਹੈ। ਕਈ ਲੋਕ ਕਹਿੰਦੇ ਨੇ ਜੀ ਨੰਬਰ 0 ਹੋ ਜਾਊਗਾ ਜੀ। ਅਸੀਂ ਕਹਿੰਦੇ ਹਾਂ ਤੁਹਾਡੇ ਹੁਣ 5 ਨੰਬਰ ਹੈ ਜੀ, 5 ਦੇ ਵਿੱਚੋਂ ਅਗਰ 0.25 ਵੀ ਹੁੰਦਾ ਹੈ ਤਾਂ ਆਪਾਂ ਤਾਂ ਸਾਰਾ ਕੁਝ ਦੇਖਦੇ ਹਾਂ। ਇੱਕ ਨਾਰਮਲ ਅੱਖ ਦੇ ਵਿੱਚ ਵੀ 0.25 ਹੋ ਸਕਦਾ ਹੈ, 0.5 ਸਿਲੰਡਰ ਹੋ ਸਕਦਾ ਹੈ, ਵਿਦ the rule ਐਸਟੀਗਮੇਟਿਜ਼ਮ ਹੋ ਸਕਦੀ ਹੈ, ਕਿਉਂਕਿ ਕੋਈ ਵੀ ਨੇਚਰਲ ਚੀਜ਼ ਜਿਹੜੀ ਹੁੰਦੀ ਹੈ ਉਹ 100% ਪਰਫੈਕਟ ਨਹੀਂ ਹੁੰਦੀ।
ਨਹੀਂ ਹੋ ਪਾਉਂਦੀ। ਅਸੀਂ ਉਸ ਨੂੰ ਆਬਵੀਅਸ ਜਿਹੜੇ ਭਗਵਾਨ ਨੇ ਘੜਿਆ, ਅਸੀਂ ਉਸ ਨੂੰ ਤਾਂ ਵਾਪਸ ਤੋਂ ਕ੍ਰੀਏਟ ਨਹੀਂ ਕਰ ਸਕਦੇ।
ਅਸੀਂ ਨੀਅਰ ਨਾਰਮਲ ਜਿਹੜਾ ਅਸੀਂ ਨੰਬਰ ਚੈੱਕ ਕਰ ਲੈਣਾ, ਅਸੀਂ ਉਹਨੂੰ ਪੂਰਾ ਉਤਾਰ ਦੇਣਾ।
ਠੀਕ ਹੈ।
ਅਗਰ ਅਕਸਰ 95% ਕੇਸ ਦੇ ਵਿੱਚ ਨੰਬਰ 0 ਹੁੰਦਾ ਹੈ, ਪਰ 5% ਕੇਸ ਦੇ ਵਿੱਚ 0.25 ਇੱਧਰ ਉੱਧਰ ਹੋ ਸਕਦਾ ਹੈ।
ਹੂੰ ਹੂੰ 0.5।
ਸੋ 0 ਨਹੀਂ। ਆਪਾਂ ਦੂਸਰੀ ਚੀਜ਼, ਲੋਕ ਕਹਿੰਦੇ ਕਿ ਨੰਬਰ ਦੁਬਾਰਾ ਤਾਂ ਨਹੀਂ ਆਏਗਾ। ਉਹ ਅਗਰ ਅੱਖ ਦੇ ਵਿੱਚ ਚੇਂਜਸ ਆਉਣਗੇ ਤਾਂ ਹੀ ਨੰਬਰ ਆਏਗਾ। ਉਹ ਵਾਲਾ ਨੰਬਰ ਵਾਪਸ ਨਹੀਂ ਆਉਣਾ ਜੇ ਅਸੀਂ ਇਸ ਰਿਮੂਵ ਕਰ ਦਿੱਤਾ, ਉਹ ਨਵਾਂ ਨੰਬਰ ਹੋਏਗਾ। ਔਰ 98% ਲੋਕਾਂ ਨੂੰ ਦੁਬਾਰਾ ਚਸ਼ਮਾ ਲਗਾਉਣ ਦੀ ਜ਼ਰੂਰਤ ਨਹੀਂ ਪੈਂਦੀ।
ਪਹਿਲੇ ਹੁੰਦਾ ਸੀਗਾ ਮੈਨੂੰ ਲੱਗਦਾ ਪੁਰਾਣੀ ਟੈਕਨੋਲੋਜੀ ਨਾਲ, ਬਟ ਹੁਣ we have overcome that difficult.
ਬਿਲਕੁਲ ਜੀ, ਜਿੱਦਾਂ ਮੈਂ ਦੱਸਿਆ ਕਿ ਪਹਿਲਾਂ ਆਰਕੇ ਹੁੰਦੀ ਸੀ, ਜਿਹਦੇ 63% ਰਿਜ਼ਲਟ ਹੁੰਦੇ ਸੀ, ਉਹਦੇ ਵਿੱਚ ਪਲੱਸ ਜਾਂ ਮਾਈਨਸ ਵਾਲਾ ਨੰਬਰ ਚਲਾ ਜਾਂਦਾ ਸੀ। ਆਹ ਜਿਹੜੀ ਹੁਣ ਲੇਟੈਸਟ ਟੈਕਨੀਕਸ ਹੈਗੀ, ਉਹਦੇ ਵਿੱਚ ਇਹ ਨਹੀਂ ਹੁੰਦਾ। 98 ਤੋਂ 99% ਕੇਸ ਦੇ ਵਿੱਚ ਇਹ ਪ੍ਰੋਬਲਮ ਨਹੀਂ ਆਉਂਦੀ।
ਰਿਜ਼ੋਲਵ ਹੋ ਚੁੱਕੀ ਸੋ
ਔਰ ਉਸ ਤੋਂ ਵੀ ਫਿਰ ਅੱਗੇ ਚਲੇ ਜਾਈਏ ਆਪਾਂ ਤਾਂ ਫਿਰ ਅਸੀਂ ਜੋ ਪੇਸ਼ੈਂਟ ਦੇ ਵਿੱਚ ਨੰਬਰ ਜ਼ਿਆਦਾ ਹੈ ਜਾਂ ਪੇਸ਼ੈਂਟ ਦੇ ਅਸੀਂ ਅੱਖ ਨੂੰ ਦੇਖਦੇ ਹਾਂ, ਉਹਦੇ ਪੈਰਾਮੀਟਰਸ ਕੀ ਨੇ, ਅਸੀਂ ਮਰੀਜ਼ ਨੂੰ ਪਹਿਲਾਂ ਦੱਸਦੇ ਹਾਂ ਕਿ ਤੁਹਾਡੇ ਆਹ ਚਾਂਸਸ ਹੈਗੇ ਨੇ ਜੀ ਨੰਬਰ ਦੁਬਾਰਾ ਆਉਣ ਦੇ, ਤੇ ਫਿਰ ਅਸੀਂ ਤੁਹਾਡੇ ਐਸਾ ਪ੍ਰੋਸੀਜਰ ਕਰੀਏ ਜਿਹਦੇ ਨਾਲ ਕਿ ਫਿਊਚਰ ਆਪਸ਼ਨਸ ਆਪਣੇ ਓਪਨ ਰਹਿਣ।
ਓਪਨ ਰਹਿਣ।
ਤੁਹਾਡਾ ਸਵਾਲ ਹੋ ਸਕਦਾ ਹੈ ਕਿ ਇੱਕ ਵਾਰੀ ਆਪਰੇਸ਼ਨ ਹੋ ਗਿਆ, ਦੁਬਾਰਾ ਵੀ ਹੋ ਸਕਦਾ ਹੈ ਕਿ?
ਹਾਂ, ਮੈਂ ਐਗਜ਼ੈਕਟਲੀ ਇਹੀ ਸੋਚ ਰਹੀ ਸੀ ਕਿ ਇਹ ਪੋਸਿਬਿਲਿਟੀ ਹੈ ਕਿ ਹਾਂ, ਦੋ ਦੋ ਵਾਰ ਫਿਰ ਤੋਂ ਉਸੀ ਆਈ ਤੇ।
ਹਾਂਜੀ, ਹਾਂ। ਬਿਲਕੁਲ ਤੁਹਾਡੀ ਗੱਲ ਹੈ ਜੀ, ਮੈਂ ਹੁਣ ਤੁਸੀਂ ਸਵਾਲ ਕਰ ਹੀ ਲਿਆ ਜੀ। ਯੈਸ, ਬਹੁਤ ਲੋਕਾਂ ਦਾ ਇਹ ਸਵਾਲ ਹੁੰਦਾ ਹੈ ਕਿ ਇੱਕ ਵਾਰੀ ਕਰ ਲਿਆ ਤਾਂ ਦੁਬਾਰਾ ਕੋਈ ਹੋਰ ਆਪਰੇਸ਼ਨ ਵੀ ਹੋ ਸਕਦਾ, ਨਹੀਂ ਕੋਈ ਹੋਰ ਆਪਰੇਸ਼ਨ ਕਰ ਸਕਦੇ, ਨਹੀਂ ਕਰ ਸਕਦੇ।
ਕਿਉਂਕਿ ਜਿਨ੍ਹਾਂ ਨੇ 10 ਸਾਲ ਪਹਿਲੇ ਕਰਵਾਇਆ ਸੀ, ਉਹਨਾਂ ਜੇ ਹੁਣ ਨੰਬਰ ਵਾਪਸ ਆ ਗਿਆ ਪੁਰਾਣੀ ਟੈਕਨੋਲੋਜੀ ਨਾਲ, ਉਹ ਹੁਣ ਸੋਚਣਗੇ ਯਾਰ ਹੁਣ ਫੇਰ ਤੋਂ ਅਸੀਂ ਕਰਾਈਏ, ਪੰਗਾ ਲਈਏ ਅੱਖ ਨਾਲ ਜਾਂ ਨਾ ਲਈਏ।
ਨਹੀਂ, ਪੰਗਾ ਲੈਣ ਵਾਲੀ ਗੱਲ ਨਹੀਂ ਹੈ। ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ, ਲੋਕ ਤਾਂ ਐਸੀ ਇਹੀ ਵਰਡ ਯੂਜ਼ ਕਰਦੇ ਨੇ।
ਐਕਚੁਅਲ ਦੇ ਵਿੱਚ ਮੈਂ ਤਾਂ ਸਰ ਮੈਂ ਕਹਿੰਦੇ ਨਾ, ਅਸੀਂ ਗਰਾਊਂਡ ਲੈਵਲ ਤੋਂ ਆਉਂਦੇ ਹਾਂ, ਅਸੀਂ ਉਹੀ ਕਹਿੰਦੇ ਜੋ ਅਸੀਂ ਸੁਣ ਕੇ ਆਉਂਦੇ, ਲੋਕ ਜੋ ਕਹਿੰਦੇ ਕਿ ਯਾਰ ਕਰੀਏ ਜਾਂ ਨਾ ਕਰੀਏ, ਟੈਨਸ਼ਨ ਆ ਕਿ ਰਿਸਕ ਲਈਏ ਜਾਂ ਨਾ ਲਈਏ।
ਸਾਡੇ ਕੋਲ ਵੀ ਇਹੀ ਲੋਕ ਗੱਲਾਂ ਕਰਦੇ ਨੇ, ਅਸੀਂ ਨਾਰਮਲ ਰੂਟੀਨ ਰੋਜ਼ ਲੋਕਾਂ ਨਾਲ ਵਰਤਦੇ ਹਾਂ। ਸੋ ਜਦੋਂ ਆਪਾਂ ਕੋਈ ਵੀ ਟ੍ਰੀਟਮੈਂਟ, ਸਾਡੇ ਕੋਲ ਮਰੀਜ਼ ਆਉਂਦਾ ਹੈ ਤਾਂ ਉਹਦੇ ਵਿੱਚ ਬਹੁਤ ਦੇਖਿਆ ਜਾਂਦਾ, ਸਾਰੀ ਅੱਖ ਦੀ ਜਾਂਚ ਪੜਤਾਲ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਅਸੀਂ ਮਰੀਜ਼ ਨੂੰ ਐਡਵਾਈਸ ਕਰਦੇ ਹਾਂ ਕਿ ਤੁਹਾਡੇ ਵਾਸਤੇ ਬੈਸਟ ਪੋਸੀਬਲ ਪ੍ਰੋਸੀਜਰ ਕੀ ਹੈ, ਕਿ ਤੁਹਾਡੇ ਵਾਸਤੇ PRK ਜਾਂ ਟਰਾਂਸ PRK ਹੈ, ਜਾਂ ਤੁਹਾਡੇ ਵਾਸਤੇ ਲੇਸਿਕ ਚੰਗੇ ਹੈ, ਜਾਂ ਤੁਹਾਡੇ ਵਾਸਤੇ ਸਮਾਈਲ ਚੰਗੀ ਹੈ, ਜਾਂ ਇਹਨਾਂ ਚੋਂ ਨਹੀਂ ਹੋ ਸਕਦੀ ਤਾਂ ਤੁਹਾਡੇ ਵਾਸਤੇ ਕੀ ICL ਚੰਗਾ ਹੈ। ਸੋ ਡਿਫਰੈਂਟ ਵਿਧੀਆਂ ਹੈਗੀਆਂ ਨੇ ਜਿਨ੍ਹਾਂ ਨੂੰ ਕੀਤਾ ਜਾਂਦਾ। ਦੂਸਰੀ ਚੀਜ਼, ਅਸੀਂ ਇਹ ਮਰੀਜ਼ ਨੂੰ ਐਡਵਾਈਸ ਕਰਦੇ ਹਾਂ ਕਿ ਤੁਹਾਡੇ ਆਹ ਸਮੇਂ ਦੇ ਨਾਲ ਕੀ ਨੰਬਰ ਦੁਬਾਰਾ ਆ ਸਕਦਾ ਹੈ, ਕਿ ਅਗਰ ਨੰਬਰ ਦੁਬਾਰਾ ਆ ਸਕਦਾ ਤਾਂ ਆਪਾਂ ਫਿਊਚਰ ਆਪਸ਼ਨਸ ਨੂੰ ਕਿਉਂ ਨਾ ਓਪਨ ਰੱਖੀਏ, ਕਿ ਅੱਜ ਜਿਹੜਾ ਆਪਾਂ ਟੈਕਨੀਕ ਨਾਲ ਕਰੀਏ, ਕੱਲ੍ਹ ਨੂੰ ਅਗਰ ਨੰਬਰ ਆ ਜਾਂਦਾ ਦੁਬਾਰਾ ਤੇ ਆਪਾਂ ਉਹਦੇ ਵਾਸਤੇ ਕੀ ਕਰ ਸਕਦੇ ਹਾਂ, ਕੀ ਦੁਬਾਰਾ ਕਰਕੇ ਤੁਹਾਡਾ ਚਸ਼ਮਾ ਉਤਾਰਿਆ ਜਾ ਸਕਦਾ ਹੈ? ਅਸੀਂ ਮਰੀਜ਼ ਨੂੰ ਪਹਿਲਾਂ ਦੱਸਦੇ ਹਾਂ। ਓਕੇ।
ਕਿ ਉਹ ਵੀ ਪੋਸਿਬਿਲਿਟੀ ਅਸੀਂ ਓਪਨ ਅਪ ਰੱਖ ਰਹੇ ਹਾਂ।
ਜਿੱਦਾਂ ਕੋਰਨੀਅਲ ਥਿਕਨੈਸ ਅਗਰ ਅੱਛੀ ਹੈ ਔਰ ਅਸੀਂ ਅੱਜ ਨੰਬਰ ਉਤਾਰ ਦਿੰਦੇ ਹਾਂ, 98 ਤੋਂ 99% ਚਾਂਸ ਹੈ ਦੁਬਾਰਾ ਨੰਬਰ ਨਹੀਂ ਆਉਣਾ।
ਨਹੀਂ ਆਏਗਾ।
ਪਰ ਦੁਬਾਰਾ ਅਗਰ ਆਵੇ ਤਾਂ ਅਸੀਂ ਰੀਟ੍ਰੀਟਮੈਂਟ ਕਰ, ਐਨਹਾਂਸਮੈਂਟ ਪ੍ਰੋਸੀਜਰ ਕਰ ਸਕਦੇ ਹਾਂ, ਮਤਲਬ ਰੀਟ੍ਰੀਟਮੈਂਟ ਕਰ ਸਕਦੇ ਹਾਂ। ਉਹਦੇ 'ਚ ਕੋਈ ਖਰਾਬੀ ਨਹੀਂ ਹੁੰਦੀ, ਕੋਈ ਕੰਟਰਾਇੰਡੀਕੇਸ਼ਨ ਨਹੀਂ ਹੁੰਦੀ। ਉਹਦੇ ਵਾਸਤੇ ਜਦੋਂ ਫਿਰ ਮਰੀਜ਼ ਦੇ ਕਈ ਵਾਰੀ ਆਉਂਦਾ ਤਾਂ ਅਸੀਂ ਦੁਬਾਰਾ ਚੈੱਕ ਕਰ ਲੈਂਦੇ ਹਾਂ ਕਿ ਕੀ ਇਹਦੇ ਵਾਸਤੇ ਪੋਸਿਬਿਲਿਟੀ ਹੈਗੀ ਹੈ ਜਾਂ ਨੰਬਰ ਦੁਬਾਰਾ ਆਉਣ ਦਾ ਕਾਰਨ ਕੀ ਹੈ। ਉਹਨੂੰ ਦੇਖ ਕੇ ਤਾਂ ਫਿਰ ਟ੍ਰੀਟਮੈਂਟ ਕੀਤਾ ਜਾਂਦਾ ਹੈ।
ਟ੍ਰੀਟਮੈਂਟ ਵੀ ਕੀਤਾ ਜਾ
ਜਿੱਦਾਂ ਅਸੀਂ ਅਗਰ ICL ਕਰਦੇ ਹਾਂ ਤਾਂ ICL ਦੇ ਵਿੱਚ ਅਗਰ ਨੰਬਰ ਕਦੀ ਮੰਨ ਲਿਆ ਕਿਸੇ ਮਰੀਜ਼ ਦਾ ਨੰਬਰ 10 ਜਾਂ 11 ਜਾਂ 12 ਹੈਗਾ, ਅੱਜ ਅਸੀਂ ਉਹਦੇ ICL ਕਰਦੇ ਨੇ, ਚਸ਼ਮੇ ਦਾ ਨੰਬਰ ਉਤਰ ਜਾਂਦਾ ਹੈ, ਉਹਦੀ ਅੱਖ ਦੀ ਲੰਬਾਈ ਵੱਧਦੀ ਹੈ, ਦੁਬਾਰਾ ਕਰੀਬ 5 ਸਾਲ ਬਾਅਦ, 7 ਸਾਲ ਬਾਅਦ, 10 ਸਾਲ ਬਾਅਦ ਨੰਬਰ 1, 1.5 ਫਿਰ ਆ ਜਾਂਦਾ ਹੈ। ਅਸੀਂ ਜਾਂ ਤੇ ICL ਨੂੰ ਐਕਸਚੇਂਜ ਕਰ ਸਕਦੇ ਹਾਂ ਜਾਂ ਅਸੀਂ ਉਹਦੇ ਉੱਪਰ ਲੇਜ਼ਰ ਟ੍ਰੀਟਮੈਂਟ ਕਰ ਸਕਦੇ ਹਾਂ ਤੇ ਚਸ਼ਮਾ ਫਿਰ ਉਤਰ ਸਕਦਾ ਹੈ।
ਉਤਰ ਸਕਦਾ।
ਆਮ ਤੌਰ ਤੇ ਹੋਰ ਮਰੀਜ਼ਾਂ ਦਾ ਸਵਾਲ ਹੁੰਦਾ ਹੈ ਕਿ ਆਪਾਂ ਲੇਜ਼ਰ ਕਰ ਲਈ, ਕਿ ਬਾਅਦ ਵਿੱਚ ਕਦੀ ਚਿੱਟਾ ਮੋਤੀਆ ਜਾਂ ਕਾਲਾ ਮੋਤੀਆ ਆਏ ਤਾਂ ਕੋਈ ਆਪਰੇਸ਼ਨ ਹੋ ਸਕਦਾ ਹੈ ਕਿ? ਯੈਸ, ਇਸ ਟ੍ਰੀਟਮੈਂਟ ਤੋਂ ਬਾਅਦ ਮਰੀਜ਼ ਦੀ ਅੱਖ ਜਿੱਦਾਂ ਨਾਰਮਲ ਹੁੰਦੀ ਹੈ, ਉਦਾਂ ਹੀ ਰਹਿੰਦੀ ਹੈ ਔਰ ਕੋਈ ਵੀ ਟ੍ਰੀਟਮੈਂਟ ਕੀਤਾ ਜਾ ਸਕਦਾ ਹੈ। ਚਿੱਟਾ ਮੋਤੀਆ ਆਏਗਾ ਤਾਂ ਚਿੱਟੇ ਮੋਤੀਏ ਦਾ ਟ੍ਰੀਟਮੈਂਟ ਜਾਂ ਜਿਹੜੀ ਵੀ ਡਿਜ਼ੀਜ਼ ਆਏਗੀ, ਉਹਦਾ ਟ੍ਰੀਟਮੈਂਟ ਕੀਤਾ ਜਾਏਗਾ।
ਕੀਤਾ ਜਾ ਸਕਦਾ।
ਜੀ।
ਸੋ ਹੁਣ ਇਸ ਟਾਈਮ ਨਾਲ ਮਤਲਬ ਮੈਂ ਕਹਿ ਸਕਦੀ ਕਿ ਟੈਕਨੋਲੋਜੀਜ਼ ਨਾਲ ਐਡਵਾਂਸਮੈਂਟ ਵੀ ਓਪਨ ਅਪ ਹੋ ਜਾਏਗਾ, ਪੋਸਿਬਿਲਿਟੀ ਹਰ ਚੀਜ਼ ਕਰਾਉਣ ਦੀ ਵੀ ਓਪਨ ਅਪ ਹੋ ਚੁੱਕੀ ਹੈ। ਪਹਿਲੇ I don't think so ਕਿ ਦੋ ਜਾਂ ਤਿੰਨ ਆਪਰੇਟ ਜਾਂ ਕਿਸੇ ਇੱਕ ਅੱਖ ਤੇ ਜੇ ਲੇਸਿਕ ਹੋ ਗਿਆ, ਉਸ ਤੋਂ ਬਾਅਦ ਦੁਬਾਰਾ ਆਪਰੇਟ ਕਰਨਾ, ਹਰ ਕੋਈ ਸੋਚਦਾ ਸੀਗਾ ਕਿ ਇਹ ਕਰਵਾਈਏ ਜਾਂ ਨਾ ਕਰਵਾਈਏ, ਬਟ ਹੁਣ ਉਹ ਚੀਜ਼ਾਂ ਨਾਲ ਪੋਸਿਬਿਲਿਟੀਜ਼ ਵੱਧ ਚੁੱਕੀਆਂ ਨੇ ਔਰ ਰਿਸਕ ਫੈਕਟਰ ਘਟ ਚੁੱਕਾ ਹੈ, ਰਾਈਟ?
ਔਰ ਹਰ ਕਿਸੇ ਨੂੰ, ਜੋ ਵੀ ਮਰੀਜ਼ ਆਉਂਦਾ ਹੈ, ਉਹਨੂੰ ਆਪਦੇ ਡਾਕਟਰ ਦੇ ਨਾਲ ਇਹ ਸਾਰੀਆਂ ਚੀਜ਼ਾਂ ਜ਼ਰੂਰ ਡਿਸਕਸ ਕਰ ਲੈਣੀਆਂ ਚਾਹੀਦੀਆਂ, ਤਾਂ ਕਿ ਤੁਹਾਡੇ ਦਿਮਾਗ ਦੇ ਵਿੱਚੋਂ ਇਹ ਸਾਰੀਆਂ ਚੀਜ਼ਾਂ ਅਗਰ ਹੋਣ ਤਾਂ ਉਹਦਾ ਪਹਿਲਾਂ ਤੁਹਾਡੇ ਕੋਲ ਪਤਾ ਹੋਵੇ ਕਿ ਹੋਣਾ ਕੀ ਹੈ, ਤਾਂ ਕਿ ਤੁਹਾਨੂੰ ਬਾਅਦ ਵਿੱਚ ਇਹ ਨਾ ਹੋਵੇ ਕਿ ਮੈਂ ਆਹ ਕਰਾਇਆ ਸੀ, ਮੈਨੂੰ ਹੋ ਗਿਆ ਤਾਂ ਹੁਣ ਕੀ ਹੋਏਗਾ।
ਐਕਚੁਅਲੀ ਇਹਨਾਂ ਦਾ ਨਾ ਐਕਸਪੀਰੀਅੰਸ ਜਿਹੜਾ ਓਵਰ ਦਾ ਇਅਰਸ, ਉਹ ਇਹ ਸਾਰੀ ਚੀਜ਼ਾਂ ਸਾਡੇ ਸਾਹਮਣੇ ਲੈ ਕੇ ਆਇਆ ਔਰ ਇਹਨਾਂ ਦੇ ਐਕਸਪੀਰੀਅੰਸ ਦੇ ਨਾਲ ਮੈਂ ਤੁਹਾਡੇ ਸਾਰਿਆਂ ਤੱਕ ਇਹ ਗੱਲ ਜ਼ਰੂਰ ਪਹੁੰਚਾਉਣਾ ਚਾਹੂੰਗੀ ਕਿ ਇਹਨਾਂ ਨੇ ਜਿਹੜੀ ਛੋਟੀ ਛੋਟੀ ਗੱਲਾਂ ਦੱਸੀਆਂ ਨਾ, ਪਹਿਲੇ ਤਾਂ ਆਪਣੀ ਅੱਖਾਂ ਦਾ ਧਿਆਨ ਰੱਖਣਾ, ਇਹਤਿਆਤ ਰੱਖਣਾ, ਉਸ ਤੇ ਧਿਆਨ ਜ਼ਰੂਰ ਦਿਓ। ਪੇਰੈਂਟਸ ਔਰ ਟੀਚਰਸ ਨੂੰ ਆਪਣੇ ਬੱਚਿਆਂ ਦੀ ਅੱਖਾਂ ਲਈ ਇਹ ਚੀਜ਼ਾਂ ਨੂੰ ਆਬਜ਼ਰਵ, ਜਿਹੜੇ ਇਹਨਾਂ ਨੇ ਪੁਆਇੰਟਰਸ ਦੱਸੇ ਨੇ, ਬਹੁਤ ਛੋਟੀ ਗੱਲਾਂ ਆ ਕਿ ਜੇ ਤੁਹਾਡੀ ਬੱਚਾ ਅੱਖਾਂ ਇਦਾਂ ਕਰਕੇ ਦੇਖ ਰਿਹਾ ਜਾਂ ਦੂਰੋਂ ਦੇਖ ਰਿਹਾ, ਉਸਨੂੰ ਨਹੀਂ ਦਿਖ ਰਿਹਾ, ਉਹਨਾਂ ਚੀਜ਼ਾਂ ਨੂੰ ਐਨਾਲਾਈਜ਼ ਕਰੋ ਔਰ ਉਸ ਤੇ ਐਕਟ ਕਰੋ। ਪਲੀਜ਼ 6 ਮੰਥਸ ਦੇ ਵਿੱਚ ਆਪਣੇ ਬੱਚਿਆਂ ਦਾ ਨੰਬਰ ਜ਼ਰੂਰ ਟੈਸਟ ਕਰਾਓ, ਕਿਉਂਕਿ everybody is exposed to phones and laptops. Secondly, ਜਦੋਂ ਅਸੀਂ ਲੇਸਿਕ ਕਰਵਾਉਣ ਜਾਂਦੇ ਹਾਂ, ਅੱਖਾਂ ਦਾ ਆਪਰੇਟ ਕਰਵਾਉਣ ਜਾਂਦੇ ਹਾਂ, ਤਾਂ ਆਪਣੇ ਡਾਕਟਰਸ ਨੂੰ ਜਿਹੜੀ ਜਿਹੜੀ ਸਰ ਨੇ ਗੱਲਾਂ ਦੱਸੀਆਂ ਹੈ ਕਿ ਇਹਨਾਂ ਨੂੰ ਕੁਐਸਚਨ ਆਊਟ ਜ਼ਰੂਰ ਕਰੋ ਕਿ ਤੁਹਾਡੀ ਯੂਸੇਜ ਕੀ ਹੈ, ਤੁਹਾਨੂੰ ਕਿਸ ਤਰੀਕੇ ਦੇ ਲੈਂਸ ਚਾਹੀਦੇ, ਤੁਹਾਡਾ ਨੰਬਰ ਕਿੰਨਾ ਹੋਣਾ ਚਾਹੀਦਾ। ਆਪਣੇ ਡਾਕਟਰਸ ਨੂੰ ਕੰਸਲਟ ਕਰੋ ਜੇ ਤੁਸੀਂ ਇੱਥੇ ਨਹੀਂ ਆ ਸਕਦੇ, but for me, I would say he is one of the expert in the, ਮਤਲਬ ਤੁਹਾਡੇ ਬ੍ਰਾਂਚਸ ਵੀ ਅਸੀਂ ਜਾਣਦੇ ਹਾਂ ਕਿ ਥਿੰਦ ਆਈ ਹਸਪੀਟਲ ਦੇ ਦੀ ਬ੍ਰਾਂਚਸ ਵੀ ਓਪਨ ਅਪ ਹੋਈਆਂ ਨੇ ਹੁਸ਼ਿਆਰਪੁਰ ਦੇ ਵਿੱਚ ਐਂਡ ਪਠਾਨਕੋਟ ਦੇ ਵਿੱਚ, am I right, sir? ਸੋ ਉੱਥੇ ਵੀ ਓਪਨ ਅਪ ਨੇ। ਸਰ ਉੱਥੇ ਪਰਸਨਲੀ ਜਾਂਦੇ ਨੇ, ਰਿਵਿਊ ਕਰਦੇ ਨੇ ਪੇਸ਼ੈਂਟਸ ਨੂੰ। ਜਲੰਧਰ ਦੇ ਵਿੱਚ ਥਿੰਦ ਆਈ ਹਸਪੀਟਲ ਮਾਡਲ ਟਾਊਨ, ਇੱਥੇ ਤਾਂ ਆਲ ਟਾਈਮ ਸਰ ਸਾਨੂੰ ਮਿਲਦੇ ਆ, ਅਸੀਂ ਖੁਦ ਆ ਜਾਂਦੇ ਹਾਂ ਜਦੋਂ ਵੀ ਸਾਨੂੰ ਕੋਈ ਵੀ ਦਿੱਕਤ ਹੁੰਦੀ। So thank you so much, sir, ਇੰਨੀ ਵੈਲਿਊਏਬਲ ਇਨਫੋਰਮੇਸ਼ਨ, because ਇਹ ਇਨਫੋਰਮੇਸ਼ਨ ਅੱਜ ਦੀ ਨਹੀਂ, ਕੱਲ੍ਹ ਦੀ ਨਹੀਂ, ਮੈਂ ਜਿੱਦਾਂ ਕਹਿੰਦਾ 3 ਡੈਕੇਡਸ, ਮੋਰ ਦੈਨ ਤਿੰਨ ਦਹਾਕਿਆਂ ਤੋਂ ਇਹ ਜਿਹੜੀ ਐਕਸਪੀਰੀਅੰਸ ਸਰ ਦਾ ਹੈ, ਉਹ ਸਾਨੂੰ ਸਾਫ਼ ਝਲਕਦਾ ਵੀ ਹੈ ਔਰ ਤੁਹਾਡੇ ਐਕਸਪੀਰੀਅੰਸ ਦੇ ਨਾਲ ਅਸੀਂ ਵੀ ਬਹੁਤ ਕੁਝ ਸਿੱਖਦੇ ਹਾਂ। ਪਿਛਲੀ ਵਾਰ ਵੀ ਆਏ ਸੀਗੇ, ਅਸੀਂ ਬਹੁਤ ਕੁਝ ਸਿੱਖਿਆ ਸੀ। ਇਸ ਵਾਰ ਵੀ thank you so much, sir, ਤੁਸੀਂ ਸਾਡੀ ਹੈਲਪ ਕੀਤੀ ਔਰ ਇਹ ਸਾਰੀ ਇਨਵੈਲਿਊਬਲ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕੀਤੀ।
Thank you.
ਸਰ, ਜਾਂਦੇ ਜਾਂਦੇ ਇੱਕ ਵਾਰ ਦਰਸ਼ਕਾਂ ਨੂੰ ਇੱਕ ਵਾਰ ਅੱਖਾਂ ਦੇ ਬਾਰੇ ਕੋਈ ਇੱਕ ਅਜਿਹਾ ਕੋਟ ਜਿਹੜਾ ਉਹਨਾਂ ਨੂੰ ਸ਼ਾਇਦ ਇਨਸਪਾਇਰ ਕਰ ਜਾਵੇ।
ਸੋ ਹਮੇਸ਼ਾ ਧਿਆਨ ਰੱਖੋ ਕਿ ਤੁਹਾਡੀਆਂ ਅੱਖਾਂ ਚੰਗੀ ਤਰ੍ਹਾਂ ਦੇਖਦੇ ਰਹਿਣ ਔਰ ਦੁਨੀਆ ਤੁਹਾਨੂੰ ਚੰਗੀ ਦਿਸੇ। ਜੋ ਤੁਸੀਂ ਆਪਦੀ, ਅਸੀਂ ਤਾਂ ਕਹਿੰਦੇ ਹਾਂ ਕਿ ਅਸੀਂ ਤਾਂ ਤੁਹਾਨੂੰ ਸਿਰਫ ਨਜ਼ਰ ਦਿੰਦੇ ਹਾਂ।
ਦਿੰਦੇ ਆ।
ਨਜ਼ਰੀਆ ਤਾਂ ਤੁਹਾਡਾ ਹੈ।
So sweet.
ਸੋ ਤੁਸੀਂ ਨਜ਼ਰ ਸਾਡੇ ਕੋਲੋਂ ਠੀਕ ਕਰਾਓ, ਨਜ਼ਰੀਆ ਆਪਣਾ ਚੰਗਾ ਰੱਖੋ, ਦੁਨੀਆ ਚੰਗੀ ਤਰ੍ਹਾਂ ਦੇਖੋ, ਦੁਨੀਆ ਦਾ ਆਨੰਦ ਮਾਣੋ, ਦੁਨੀਆ 'ਚ ਤੁਸੀਂ ਖੁਸ਼ ਰਹੋ, ਤੁਹਾਡੇ ਨਾਲ ਦੁਨੀਆ ਖੁਸ਼ ਰਹੇ।
Absolutely. So thank you so much ਸਾਰੇ ਜਣਾਂ ਨੇ ਜੁਆਇਨ ਕੀਤਾ। ਥਿੰਦ ਆਈ ਹਸਪੀਟਲ ਅਸੀਂ ਅੱਜ ਪਹੁੰਚੇ ਹੋਏ ਸੀ, Model Town branch, so you can definitely come here and visit Doctor JS Thind ਜੀ, ਜਿਹੜੇ ਬਹੁਤ ਸਹੀ ਤਰੀਕੇ ਦੇ ਨਾਲ ਤੁਹਾਨੂੰ ਗਾਈਡ ਵੀ ਕਰਨਗੇ ਔਰ ਤੁਹਾਡੀ ਅੱਖਾਂ ਦੀ ਟ੍ਰੀਟਮੈਂਟ ਵੀ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।